ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਸਾਡੀ ਨੌਕਰੀ ਸੁਰੱਖਿਅਤ ਕਰੋ! ਸਾਡੀ ਨੌਕਰੀ ਸੁਰੱਖਿਅਤ ਕਰੋ! ਗੈਸਟ ਫੈਕਲਟੀ ਯੂਨੀਅਨ ਜਿੰਦਾਬਾਦ! ਗੈਸਟ ਫੈਕਲਟੀ ਯੂਨੀਅਨ ਜਿੰਦਾਬਾਦ! ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ 420। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ 420। ਭਗਵੰਤ ਮਾਨ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਪ੍ਰੋਫੈਸਰ ਸਾਹਿਬ, ਤੁਸੀਂ ਕੀ ਵਿਚਾਰ ਸ਼ੇਅਰ ਕਰਨਾ ਚਾਹੁੰਦੇ ਹੋ ਜੀ?
ਮੈਂ ਜੀ ਦੱਸਣਾ ਚਾਹੁੰਦਾ ਕਿ ਪੰਜਾਬ ਸਰਕਾਰ ਆ ਜਿਹੜੀ, ਉਹ ਇੱਕ ਬਹੁਤ ਵੱਡੀ ਗੇਮ ਖੇਡ ਰਹੀ ਆ ਸਾਡੇ ਨਾਲ। ਅਸੀਂ ਸਰਕਾਰੀ ਕਾਲਜਾਂ ਦੇ ਗੈਸਟ ਫੈਕਲਟੀ ਅਧਿਆਪਕ ਹਾਂ, ਜਿਹੜੇ ਬਹੁਤ ਲੰਬੇ ਸਮੇਂ ਤੋਂ ਇਹਨਾਂ ਕਾਲਜਾਂ ਦੇ ਵਿੱਚ ਮਨਜ਼ੂਰਸ਼ੁਦਾ ਅਸਾਮੀਆਂ ਦੇ ਉੱਪਰ ਕੰਮ ਕਰ ਰਹੇ ਹਾਂ। ਪਿਛਲੀ ਕਾਂਗਰਸ ਗਵਰਨਮੈਂਟ ਨੇ ਬਿਲਕੁਲ ਵੋਟਾਂ ਦੇ ਨੇੜੇ ਜਾ ਕੇ ਚੋਣਾਂ ਦੇ ਵਿੱਚ ਲਾਹਾ ਲੈਣ ਲਈ ਜਲਦਬਾਜ਼ੀ ਦੇ ਵਿੱਚ 1158 ਪੋਸਟਾਂ ਸੀ ਜਿਹੜੀਆਂ, ਉਹ ਕਾਲਜਾਂ ਦੇ ਵਿੱਚ ਪ੍ਰੋਫੈਸਰਾਂ ਦੀਆਂ ਕੱਢੀਆਂ ਸੀਗੀਆਂ। ਜਿਹੜੀ ਭਰਤੀ ਇਹਨਾਂ ਨੇ 45 ਦਿਨਾਂ 'ਚ ਪੂਰੀ ਕਰਨ ਦਾ ਵਾਅਦਾ ਕੀਤਾ ਸੀ, ਜਲਦੀ ਜਲਦੀ 45 ਦਿਨਾਂ 'ਚ ਉਸ ਨੂੰ ਨੇਪਰੇ ਚਾੜ੍ਹਨ ਦੀ ਕੋਸ਼ਿਸ਼ ਕੀਤੀ। ਉਹਦੇ 'ਚ ਜਿਹੜੇ UGC ਦੇ ਨੋਰਮਸ ਸੀਗੇ, ਉਹ ਸਾਰਿਆਂ ਨੂੰ ਅੱਖੋਂ ਪਰੋਖੇ ਕੀਤਾ ਗਿਆ ਜੀ। ਸਿਰਫ ਇੱਕ ਟੈਸਟ ਦੇ ਬੇਸ ਦੇ ਉੱਪਰ ਉਹ ਭਰਤੀ ਕੀਤੀ ਗਈ। ਕੁਝ ਪੇਪਰ ਲੀਕ ਹੋਣ ਦੀਆਂ ਗੱਲਾਂ ਵੀ ਉਦੋਂ ਸਾਹਮਣੇ ਆਉਂਦੀਆਂ ਰਹੀਆਂ। ਬਹੁਤ ਸਾਰੀਆਂ ਇਸ ਭਰਤੀ ਦੇ ਵਿੱਚ ਧਾਂਦਲੀਆਂ ਸੀਗੀਆਂ, ਜਿਹਦੇ ਕਰਕੇ ਵੱਖ-ਵੱਖ ਰਿਟ ਪਟੀਸ਼ਨਾਂ ਸੀਗੀਆਂ ਜਿਹੜੀਆਂ ਮਾਣਯੋਗ ਹਾਈ ਕੋਰਟ 'ਚ ਪਾਈਆਂ ਗਈਆਂ ਔਰ ਇਹ ਭਰਤੀ ਦੇ ਉੱਪਰ ਮਾਣਯੋਗ ਹਾਈ ਕੋਰਟ ਵੱਲੋਂ ਪਹਿਲਾਂ ਸਟੇ ਦਿੱਤੀ ਗਈ। ਉਸ ਤੋਂ ਬਾਅਦ ਮਾਣਯੋਗ ਹਾਈ ਕੋਰਟ ਨੇ ਇਸ ਭਰਤੀ ਨੂੰ ਸਿਰੇ ਤੋਂ ਖਾਰਜ ਕਰਤਾ। ਇਸ ਦਾ ਜਿਹੜਾ ਨੋਟੀਫਿਕੇਸ਼ਨ ਸੀ, ਉਸ ਨੂੰ ਰੱਦ ਕਰ ਦਿੱਤਾ ਗਿਆ। ਉਹ ਜਦੋਂ ਸਾਡੇ ਉਸ ਸਮੇਂ ਧਰਨੇ ਲੱਗਦੇ ਸੀਗੇ, ਇਹੀ ਸਰਕਾਰ ਦੇ ਜਿਹੜੇ ਹੁਣ ਲੀਡਰ ਨੇ, ਮੰਤਰੀ ਨੇ, ਸਾਡੇ ਧਰਨਿਆਂ ਦੇ ਵਿੱਚ ਸ਼ਾਮਲ ਹੁੰਦੇ ਸੀਗੇ ਔਰ ਸਾਨੂੰ ਵਿਸ਼ਵਾਸ ਦਿਵਾਉਂਦੇ ਸੀ ਕਿ ਸਾਡੀ ਸਰਕਾਰ ਆਉਣ ਤੇ ਤੁਹਾਡੀ ਮੰਗ ਆ ਜਿਹੜੀ ਉਹ ਹੱਲ ਕੀਤੀ ਜਾਏਗੀ, ਇਹ ਭਰਤੀ ਗਲਤ ਆ ਔਰ ਤੁਹਾਡੀ ਨੌਕਰੀ ਅਸੀਂ ਸੁਰੱਖਿਅਤ ਕਰਾਂਗੇ। ਸੋ ਆਮ ਆਦਮੀ ਪਾਰਟੀ ਦੇ ਸੁਪਰੀਮੋ ਕੇਜਰੀਵਾਲ ਸਾਹਿਬ ਨੇ ਵੀ ਸਾਡੇ ਨਾਲ ਪ੍ਰੋਮਿਸ ਕੀਤਾ ਸੀਗਾ ਕਿ ਤੁਹਾਡੀਆਂ ਜਾਇਜ਼ ਮੰਗਾਂ ਨੇ, ਤੁਹਾਡੇ ਨਾਲ ਧੱਕਾ ਹੋ ਰਿਹਾ, ਆਉਣ ਸਾਰ ਸਾਡੀ ਗਵਰਨਮੈਂਟ ਆਉਣ ਸਾਰ ਤੁਹਾਡੀ ਨੌਕਰੀ ਆ ਜਿਹੜੀ ਅਸੀਂ ਉਹ ਸੁਰੱਖਿਅਤ ਕਰਾਂਗੇ। ਪਰ ਜਦੋਂ ਇਹਨਾਂ ਦੀ ਸਰਕਾਰ ਬਣ ਗਈ, ਉਸ ਤੋਂ ਬਾਅਦ ਸਿੱਖਿਆ ਮੰਤਰੀ ਹਰਜੋਤ ਬੈਂਸ ਨੇ ਵਿਧਾਨ ਸਭਾ ਦੇ ਵਿੱਚ ਵੀ ਇਹ ਬਿਆਨ ਦਿੱਤਾ ਸੀਗਾ ਕਿ ਇਹ ਭਰਤੀ ਗਲਤ ਆ। ਪ੍ਰਗਟ ਸਿੰਘ ਹੋਣਾਂ ਤੋਂ ਮੈਨੂੰ ਇਹ ਉਮੀਦ ਨਹੀਂ ਸੀ, ਬੜੀ ਜਲਦਬਾਜ਼ੀ 'ਚ ਤੇ ਬਹੁਤ ਸਾਰੀਆਂ ਕਮੀਆਂ ਤੇ ਗਲਤੀਆਂ ਦੇ ਨਾਲ ਉਹਨਾਂ ਨੇ ਭਰਤੀ ਕੀਤੀ ਆ। ਪਰ ਫੇਰ ਪਤਾ ਨਹੀਂ ਅਚਾਨਕ ਕੀ ਹੋਇਆ, ਸਰਕਾਰ ਨੇ ਇਸ ਭਰਤੀ ਦੇ ਹੱਕ ਵਿੱਚ ਇੱਕ LPA ਮਾਣਯੋਗ ਹਾਈ ਕੋਰਟ ਦੇ ਵਿੱਚ ਦਾਇਰ ਕੀਤੀ ਤੇ ਇਹ ਕੇਸ ਆ ਜਿਹੜਾ ਸਰਕਾਰ ਜਿੱਤ ਗਈ ਔਰ ਹਾਈ ਕੋਰਟ ਨੇ ਇਹ ਭਰਤੀ ਜਿਹੜੀ ਸੀਗੀ ਉਸ ਨੂੰ ਹਰੀ ਝੰਡੀ ਦੇ ਦਿੱਤੀ।
ਜਦੋਂ ਹਾਈ ਕੋਰਟ ਨੇ ਹਰੀ ਝੰਡੀ ਦਿੱਤੀ ਇਸ ਭਰਤੀ ਨੂੰ, ਇੱਕ ਬੜੀ ਹੈਰਾਨੀ ਦੀ ਗੱਲ ਸਾਹਮਣੇ ਆਈ ਕਿ ਰਾਤ ਦੇ ਹਨੇਰੇ ਦੇ ਵਿੱਚ ਇਹ ਜਿਹੜੇ 1158 ਵਾਲੇ ਕੈਂਡੀਡੇਟ ਸੀਗੇ, ਇਹਨਾਂ ਨੂੰ ਜੁਆਇਨ ਕਰਾਇਆ ਗਿਆ ਜੀ। ਰਾਤ ਨੂੰ ਪ੍ਰਿੰਸੀਪਲਾਂ ਨੂੰ ਕਾਲਜਾਂ ਦੇ ਵਿੱਚ ਰੋਕਿਆ ਗਿਆ। ਛੁੱਟੀ ਵਾਲੇ ਦਿਨ ਰਾਤ ਨੂੰ, ਅੱਧੀ ਰਾਤ ਨੂੰ 2-2:30 ਵਜੇ ਤੋਂ ਦੇ ਕਰੀਬ ਇਹਨਾਂ ਦੀ ਜਿਹੜੀ ਜੁਆਇਨਿੰਗ ਸੀਗੀ, ਉਹ ਕਾਲਜਾਂ ਦੇ ਵਿੱਚ ਕਰਵਾਈ ਗਈ, ਜਿਹੜੀ ਕਿ ਸਰਕਾਰ ਦੀ ਮਨਸ਼ਾ ਦੇ ਉੱਪਰ ਬਹੁਤ ਸਾਰੇ ਸਵਾਲ ਖੜੇ ਹੁੰਦੇ ਨੇ ਕਿ ਜੇ ਇਹ ਭਰਤੀ ਸਹੀ ਆ, ਜਦੋਂ ਮਾਣਯੋਗ ਹਾਈ ਕੋਰਟ ਨੇ ਇਸ ਨੂੰ ਮਨਜ਼ੂਰੀ ਦੇ ਦਿੱਤੀ ਆ, ਤੇ ਫਿਰ ਚੋਰੀ ਛੁਪੇ ਰਾਤ ਨੂੰ ਜੁਆਇਨ ਕਰਾਉਣ ਦੀ ਕੀ ਤੁਕ ਬਣਦੀ ਆ? ਔਰ ਸਾਡੇ ਨਾਲ ਸਰਕਾਰ ਨੇ ਵਾਅਦਾ ਕੀਤਾ ਸੀ ਕਿ ਤੁਹਾਡਾ ਕੋਈ ਨਾ ਕੋਈ ਅਸੀਂ ਪਾਲਿਸੀ ਬਣਾ ਕੇ ਜਿਹੜਾ ਕੋਈ ਨਾ ਕੋਈ ਸੋਲਿਊਸ਼ਨ ਜਿਹੜਾ ਜ਼ਰੂਰ ਕਰਾਂਗੇ, ਪਰ ਉਸ ਵਾਅਦੇ ਤੋਂ ਮੁੱਕਰਦੇ ਹੋਏ ਸਰਕਾਰ ਨੇ ਸਾਡੀਆਂ ਪੋਸਟਾਂ ਨੂੰ ਖਾਲੀ ਦਰਸਾਤਾ। ਇਹ ਮੰਨਿਆ ਗਿਆ, ਇਹ ਸਾਫ਼ ਉਸ ਚਿੱਠੀ ਦੇ ਵਿੱਚ ਲਿਖਿਆ ਹੋਇਆ ਕਿ ਇਹਨਾਂ ਦੀਆਂ ਜਿਹੜੀਆਂ ਪੋਸਟਾਂ ਨੇ ਉਹਨਾਂ ਨੂੰ ਖਾਲੀ ਸਮਝਿਆ ਜਾਵੇ ਤੇ ਇਹਨਾਂ ਜਿਹੜੇ 1158 ਵਾਲੇ ਕੈਂਡੀਡੇਟ ਨੇ ਇਹਨਾਂ ਨੂੰ ਜੁਆਇਨ ਕਰਾਇਆ ਜਾਵੇ ਤੇ ਸਾਨੂੰ ਆ ਜਿਹੜਾ ਬਾਅਦ ਚ ਵਿਚਾਰਿਆ ਜਾਏਗਾ। ਸੋ ਅਸੀਂ ਇਸ ਰੋਸ ਵਜੋਂ ਜਿਹੜਾ ਇਹ ਧਰਨਾ ਦਿੱਤਾ ਹੋਇਆ, ਪੰਜਾਬ ਦੇ ਜਿਹੜੇ 64 ਸਰਕਾਰੀ ਕਾਲਜ ਨੇ ਉਹ ਅੱਜ ਇਸ ਸਰਕਾਰ ਦੀ ਧੱਕੇਸ਼ਾਹੀ ਦੇ ਖਿਲਾਫ ਧਰਨੇ ਤੇ ਬੈਠਣ ਲਈ ਮਜਬੂਰ ਹੋਏ ਨੇ।
ਹਾਂਜੀ ਪ੍ਰੋਫੈਸਰ ਸਾਹਿਬ, ਹੁਣ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ ਆਪਣੇ ਇਸ ਮੈਟਰ ਦੇ ਬਾਰੇ?
ਦੇਖੋ ਜੀ, ਮੈਂ ਤੁਹਾਡੇ ਮਾਧਿਅਮ ਦੇ ਨਾਲ ਰਾਹੀਂ ਇਹ ਕਹਿਣਾ ਚਾਹੁੰਦਾ ਹਾਂ, 2022 ਦੇ ਵਿੱਚ ਆਪ ਸਰਕਾਰ ਨੇ ਇਹ ਵਾਅਦਾ ਕੀਤਾ ਸੀ ਕਿ ਬਦਲਾਵ ਆਏਗਾ। ਬੜਾ ਸੋਹਣਾ ਬਦਲਾਵ ਆਇਆ ਜੀ। ਕੱਲ ਅਸੀਂ ਇਸ ਕਾਲਜ ਦੇ ਅੰਦਰ ਸੀ ਔਰ ਅੱਜ ਅਸੀਂ ਇਸ ਕਾਲਜ ਦੇ ਬਾਹਰ ਬੈਠੇ ਹਾਂ। ਇਹ ਸਭ ਤੋਂ ਵੱਡਾ ਬਦਲਾਵ ਹੈ ਜੀ। ਮੈਨੂੰ ਲੱਗਦਾ ਹੈ ਕਿ ਅਸੀਂ ਡਾਈਸ ਤੇ ਖੜ ਕੇ ਬੱਚਿਆਂ ਨੂੰ ਇਹ ਸਮਝਾਉਂਦੇ ਹਾਂ ਕਿ ਆਪਣੇ ਹੱਕਾਂ ਲਈ ਲੜੋ, ਔਰ ਅੱਜ ਅਸੀਂ ਬਾਹਰ ਬੈਠੇ ਹਾਂ ਔਰ ਅੱਜ ਵੀ ਅਸੀਂ ਇਹੀ ਸਿੱਖਿਆ ਦੇ ਰਹੇ ਹਾਂ ਕਿ ਆਪਣੇ ਹੱਕਾਂ ਲਈ ਲੜੋ। ਤਾਂ ਮੈਂ ਭਗਵੰਤ ਮਾਨ ਸਰਕਾਰ ਨੂੰ ਥੋੜਾ ਜਿਹਾ ਹਿਲਾਉਣਾ ਚਾਹੁੰਦਾ ਕਿ ਅਜੇ ਵੀ ਜਿਹੜੀ ਤੁਸੀਂ ਕੁੰਭਕਰਨੀ ਨੀਂਦ ਦੇ ਵਿੱਚ ਸੁੱਤੇ ਪਏ ਹੋ, ਜਾਗ ਜਾਓ। ਇਹ ਸਾਡੇ ਹੱਥਾਂ ਦੇ ਵਿੱਚ ਜੋ ਬੈਨਰ ਫੜੇ ਹੋਏ ਨੇ ਕਿ ਸਾਡਾ ਭਵਿੱਖ ਸੁਰੱਖਿਅਤ ਕਰੋ, ਇਹ ਤੁਸੀਂ ਵਾਅਦਾ ਕਰਕੇ ਆਏ ਸੀ ਔਰ ਉਹ ਤੁਸੀਂ ਵਾਅਦੇ ਨੂੰ ਭੁੱਲ ਗਏ ਹੋ ਔਰ ਬੜੀ ਸੋਹਣੀ ਨੀਂਦ ਸੁੱਤੇ ਪਏ ਹੋ। ਮੈਂ ਇਹ ਕਹਿਣਾ ਚਾਹੂੰਗਾ ਕਿ ਇੱਕ ਅਧਿਆਪਕ ਇੱਕ ਨੇਸ਼ਨ ਬਿਲਡਰ ਹੁੰਦਾ ਹੈ ਔਰ ਅੱਜ ਅਸੀਂ ਕੀ ਕਰ ਰਹੇ ਹਾਂ? ਅੱਜ ਸਾਨੂੰ ਆਪਣੇ ਭਵਿੱਖ ਦੀ ਚਿੰਤਾ ਹੈ। ਤਾਂ ਮੈਂ ਇਹੀ ਕਹੂੰਗਾ ਕਿ ਜਿਹੜਾ ਬਦਲਾਵ ਦਾ ਤੁਸੀਂ ਨਾਅਰਾ ਲਾ ਕੇ ਆਏ ਸੀ, ਉਹ ਤੁਸੀਂ ਭੁੱਲ ਗਏ ਹੋ, ਪਰ ਸਾਨੂੰ ਅਜੇ ਵੀ ਯਾਦ ਹੈ ਕਿ ਅਸੀਂ ਕੀ ਕਰਨਾ ਹੈ। ਇਹ ਪਾਸ਼ ਦੀਆਂ ਲਾਈਨਾਂ ਨੇ, ਅਸੀਂ ਲੜਾਂਗੇ ਸਾਥੀ। ਤਾਂ ਮੈਂ ਯਾਦ ਦਿਵਾਉਣਾ ਚਾਹੁੰਦਾ ਕਿ ਭਗਵੰਤ ਮਾਨ ਸਾਹਿਬ ਜਦੋਂ ਵੀ ਕਿਤੇ ਡਾਇਸ ਤੇ ਖੜਦੇ ਨੇ, ਬੜੀ ਸੋਹਣੀ ਸ਼ਾਇਰੋ ਸ਼ਾਇਰੀ ਕਰਦੇ ਨੇ, ਬੜੀਆਂ ਸੋਹਣੀਆਂ ਕਵਿਤਾਵਾਂ ਯਾਦ ਨੇ, ਸੁਰਜੀਤ ਪਾਤਰ ਸਾਹਿਬ ਨੂੰ ਯਾਦ ਕਰਦੇ ਨੇ। ਅਸੀਂ ਵੀ ਉਹੀ ਕਵਾਂਗੇ, ਅਸੀਂ ਲੜਾਂਗੇ ਸਾਥੀ, ਅਸੀਂ ਲੜਾਂਗੇ। ਇਹ ਜੰਗ ਜਾਰੀ ਰਹੇਗੀ, ਇਹ ਜੰਗ ਜਾਰੀ ਰਹੇਗੀ।
ਹਾਂਜੀ ਪ੍ਰੋਫੈਸਰ ਸਾਹਿਬ, ਤੁਹਾਨੂੰ ਬੱਚੇ ਕੀ ਪੁੱਛਦੇ ਨੇ ਜੀ ਇਸ ਮੈਟਰ ਦੇ ਬਾਰੇ?
ਸਰ, ਇਦਾਂ ਜੀ ਕਿ ਜਦੋਂ ਅਸੀਂ ਕਲਾਸਾਂ ਦੇ ਵਿੱਚ ਲੈਕਚਰ ਦਿੰਦੇ ਆ ਬੱਚਿਆਂ ਨੂੰ, ਤਾਂ ਅਕਸਰ ਇਹ ਗੱਲ ਸਾਹਮਣੇ ਆਉਂਦੀ ਆ ਕਿ ਅੱਜ ਕੱਲ੍ਹ ਦੀ ਜਨਰੇਸ਼ਨ ਆ ਜਿਹੜੀ ਬਾਹਰ ਜਾ ਰਹੀ ਹੈ ਇਹ ਦੇਸ਼ ਛੱਡ ਕੇ, ਤੇ ਅਸੀਂ ਇਹ ਕਹਿੰਦੇ ਹੁੰਦੇ ਆ ਕਿ ਉਹਨਾਂ ਨੂੰ ਬਾਹਰ ਜਾਣ ਦੀ ਲੋੜ ਨਹੀਂ, ਇੱਥੇ ਹੀ ਨੌਕਰੀਆਂ ਤੁਹਾਨੂੰ ਮਿਲਣਗੀਆਂ। ਬਟ ਜਦ ਅੱਜ ਸਾਨੂੰ ਦੇਖਦੇ ਨੇ ਕਿ ਸਾਡੇ ਟੀਚਰ ਤਾਂ ਆਪ ਬਾਹਰ ਬੈਠੇ ਆ, ਤਾਂ ਅਸੀਂ ਇਹਨਾਂ ਨੂੰ ਕੀ ਮੂੰਹ ਦਿਖਾਵਾਂਗੇ? ਸਾਡੀ ਮਤਲਬ ਇਹ ਮਜਬੂਰੀ ਬਣ ਗਈ ਆ ਕਿ ਹੁਣ ਉਹਨਾਂ ਨੂੰ ਕੀ ਕਹੀਏ ਅਸੀਂ ਵੀ ਸਾਡੇ ਟੀਚਰ ਨੇ ਜਿਹੜੇ, ਉਹਨਾਂ ਦਾ ਹੀ ਭਵਿੱਖ ਆ ਜਿਹੜਾ ਸੁਰੱਖਿਅਤ ਨਹੀਂ ਹੈਗਾ, ਤਾਂ ਸਾਡਾ ਭਵਿੱਖ ਉਹ ਕਿਵੇਂ ਸੁਰੱਖਿਅਤ ਕਰ ਸਕਦੇ ਨੇ?
ਪ੍ਰੋਫੈਸਰ ਸਾਹਿਬ, ਮਾਨ ਸਾਹਿਬ ਤਾਂ ਕਹਿੰਦੇ ਨੇ ਵੀ ਕੈਨੇਡਾ ਤੋਂ ਆਉਣਗੇ ਜੀ ਇੱਥੇ ਨੌਕਰੀਆਂ ਕਰਨ ਵਾਸਤੇ। ਇੱਥੇ ਤਾਂ ਫਿਰ ਜਿਹੜੇ ਨੌਕਰੀਆਂ ਪਹਿਲਾਂ ਕਰ ਰਹੇ ਨੇ ਜੀ, ਉਹ ਵੀ ਵਿਚਾਰੇ ਧਰਨਿਆਂ 'ਤੇ ਬੈਠੇ ਨੇ ਜੀ।
ਸੋ ਜੀ, ਤੁਸੀਂ ਦੇਖ ਹੀ ਰਹੇ ਹੋ ਆਹ ਹਾਲ ਕੀ ਹੋ ਰਿਹਾ ਸਾਡਾ। ਇਹ ਝੂਠੇ ਜਿਹੜੇ ਉਹਨਾਂ ਦੇ ਵਾਅਦੇ ਤੇ ਦਾਅਵੇ ਨੇ, ਇਹ ਕਹਿਣ ਦੀਆਂ ਗੱਲਾਂ ਨੇ ਜੀ। ਸਾਡੀ ਮੰਗ ਬੜੇ ਲੰਮੇ ਸਮੇਂ ਤੋਂ ਚੱਲ ਰਹੀ ਆ, ਬਟ ਜਦੋਂ ਦਾ 1158 ਜਿਹੜੀ ਇਹ ਭਰਤੀ ਆ ਬਹਾਲ ਹੋਈ ਆ, ਉਹਦੇ ਨਾਲ ਅਸੀਂ ਹੋਰ ਆ ਜਿਹੜਾ ਟੈਨਸ਼ਨ ਦੇ ਵਿੱਚ ਆ ਗਏ ਆ। ਹੁਣ ਇਹ ਚਾਹੀਦਾ ਸੀਗਾ ਕਿ ਸਾਨੂੰ ਪਹਿਲਾਂ ਸੁਰੱਖਿਅਤ ਕਰ ਦਿੰਦੇ। 1158 ਵਾਲੇ ਜਿਹੜੇ ਪ੍ਰੋਫੈਸਰ ਨੇ, ਉਹ ਬੇਸ਼ੱਕ ਕਿ ਉਹਨਾਂ ਨੂੰ ਨੌਕਰੀ ਦਿੱਤੀ ਜਾਂਦੀ, ਸਾਨੂੰ ਉਹਨਾਂ ਨਾਲ ਕੋਈ ਗਿਲਾ ਸ਼ਿਕਵਾ ਨਹੀਂ ਹੈਗਾ। ਬਟ ਸਾਡੀ ਜਿਹੜੀ ਹੁਣ ਮਜਬੂਰੀ ਇਹ ਬਣ ਚੁੱਕੀ ਆ ਕਿ ਸਾਡੀ ਜਗ੍ਹਾ ਦੇ ਉੱਤੇ ਹੀ ਉਹ ਜੁਆਇਨ ਕਰ ਰਹੇ ਨੇ। ਸੋ ਇਹ ਸਾਡੇ ਲਈ ਬੜਾ ਮੁੱਦਾ ਜਿਹੜਾ ਗੰਭੀਰ ਬਣ ਗਿਆ ਹੈ ਜੀ।
ਕਿਤੇ ਨਾ ਕਿਤੇ ਕਲੈਸ਼ ਵਾਲੀ ਵੀ ਤਾਂ ਇਹਦੇ ਤੇ ਸਥਿਤੀ ਪੈਦਾ ਹੁੰਦੀ ਹੈ ਜੀ।
ਬਿਲਕੁਲ ਜੀ, ਬਿਲਕੁਲ। ਸਾਡੇ ਸਾਥੀ ਨੇ ਜੀ, ਭੈਣ ਭਰਾ ਨੇ ਆਪਣੇ, ਬਲਕਿ ਸਾਨੂੰ ਇਹ ਗੱਲ ਦੀ ਖੁਸ਼ੀ ਆ ਕਿ ਸਾਡਾ ਵਰਕਲੋਡ ਆ ਜਿਹੜਾ ਇਹਦੇ ਨਾਲ ਘਟੇਗਾ। ਅਸੀਂ ਇਹ ਗੱਲ ਕਦੇ ਨਹੀਂ ਚਾਹਾਂਗੇ ਕਿ ਉਹਨਾਂ ਦੇ ਉੱਤੇ ਵੀ ਕੋਈ ਇਸ ਤਰੀਕੇ ਦੀ ਜਿਹੜਾ ਹੈਗਾ ਉਹ ਵੀ ਟੈਨਸ਼ਨ 'ਚ ਪੈਣ ਕਿਸੇ 'ਚ, ਬਟ ਇਹ ਆ ਕਿ ਸਾਡੀ ਪਾਲਿਸੀ ਬਣ ਜਾਵੇ ਤਾਂ ਬਹੁਤਾ ਵਧੀਆ ਹੁੰਦਾ। ਤੇ ਇੱਕ ਗੱਲ ਮੈਂ ਹੋਰ ਇਹਦੇ ਨਾਲ ਹੀ ਕਹਿਣਾ ਚਾਹੁੰਦਾ ਜੀ ਕਿ ਜਦੋਂ ਆਪਾਂ ਕਿਸੇ ਨੂੰ ਕੋਈ ਮੰਗ ਪੱਤਰ, ਨਿਯੁਕਤੀ ਪੱਤਰ ਦਿੰਨੇ ਆ, ਤਾਂ ਆਪਾਂ ਸਟੇਜਾਂ ਦੇ ਉੱਤੇ ਵੱਡੀਆਂ ਵੱਡੀਆਂ ਸਟੇਜਾਂ ਲਾਉਂਦੇ ਆ। ਭਗਵੰਤ ਮਾਨ ਸਾਹਿਬ ਨੇ ਇਸ ਤੋਂ ਪਹਿਲਾਂ ਵੀ ਨਿਯੁਕਤੀ ਪੱਤਰ ਦਿੱਤੇ ਆ, ਬੜੀਆਂ ਨੌਕਰੀਆਂ ਦਿੱਤੀਆਂ ਨੇ, ਤਾਂ ਉਹਦੇ ਵਿੱਚ ਉਹਨਾਂ ਨੇ ਪ੍ਰੋਪਰ ਫੰਕਸ਼ਨ ਅਰੇਂਜ ਕੀਤੇ ਆ। ਬਟ ਇਹਦੇ ਵਿੱਚ ਕੋਈ ਫੰਕਸ਼ਨ ਨਹੀਂ ਅਰੇਂਜ ਕੀਤਾ ਗਿਆ। ਚੋਰੀ ਛੁਪੇ ਜਿਹੜਾ, ਜਿਵੇਂ ਮੇਰੇ ਸਾਥੀ ਨੇ ਦੱਸਿਆ ਹੈਗਾ, ਉਹਨਾਂ ਨੇ ਚੋਰੀ ਛੁਪੇ ਸਾਰੇ ਨਿਯੁਕਤੀ ਪੱਤਰ ਦਿੱਤੇ ਆ। ਤੇ ਦੂਸਰੀ ਗੱਲ ਕਿ ਬੜਾ ਖੁਸ਼ੀ ਦਾ ਮੌਕਾ ਹੁੰਦਾ ਜਦੋਂ ਕੋਈ ਪ੍ਰੋਫੈਸਰ ਜਾਂ ਕੋਈ ਵੀ ਬੰਦਾ ਜੁਆਇਨ ਕਰਦਾ ਕਿਸੇ ਨੌਕਰੀ ਤੇ। ਤੇ ਇਹ ਪਹਿਲੀ ਵਾਰ ਹੋਇਆ ਇਤਿਹਾਸ ਦੇ ਵਿੱਚ ਕਿ ਬੰਦਾ ਜਿਹੜਾ ਜੁਆਇਨ ਕਰ ਰਿਹਾ, ਰਾਤ ਨੂੰ ਚੋਰੀ ਛਿਪੇ ਕਰ ਰਿਹਾ। ਤੇ ਉਹਨੂੰ ਹੋਰਾਂ ਨੌਕਰੀਆਂ ਦੇ ਵਿੱਚ ਦੇਖਦੇ ਆ ਜਦ ਆਪਾਂ ਨਾ ਕਿ ਆਪਾਂ ਬੜਾ ਖੁਸ਼ ਹੋ ਕੇ ਫੋਟੋ ਖਿਚਵਾਉਂਦੇ ਆ ਕਿ ਹਾਂ, ਮੈਨੂੰ ਜੁਆਇਨਿੰਗ ਲੈਟਰ ਮਿਲਿਆ ਤੇ ਮੈਂ ਜੁਆਇਨ ਕਰ ਰਿਹਾ। ਬਟ ਇੱਥੇ ਇਸ ਦੇ ਉਲਟ ਹੋਇਆ। 1158 ਵਾਲੇ ਜਿਹੜੇ ਸੀਗੇ, ਉਹ ਡਰ ਰਹੇ ਸੀਗੇ ਕਿ ਸਾਡੀ ਕੋਈ ਫੋਟੋ ਨਾ ਖਿੱਚ ਲੇ ਜਾਂ ਸਾਡੇ ਤੇ ਇਸ ਗੱਲ ਦੀ ਕੋਈ ਬਾਅਦ ਦੇ ਵਿੱਚ ਪ੍ਰਸ਼ਨ ਚਿੰਨ੍ਹ ਨਾ ਲੱਗ ਜੇ ਕਿ ਰਾਤ ਨੂੰ ਕਿਉਂ ਆਏ ਹੋਏ ਨੇ। ਤੇ ਖਬਰਾਂ ਇਹ ਵੀ ਪ੍ਰਾਪਤ ਹੋਈਆਂ ਨੇ ਕਿ ਕਈ ਜਿਹੜਾ ਹੈਗਾ ਕਾਲਜਸ ਦੇ ਵਿੱਚ, ਹੋਸਟਲਸ ਦੇ ਵਿੱਚ ਜਾ ਕੇ ਵੀ ਮਤਲਬ ਨਿਯੁਕਤੀ ਪੱਤਰ ਦਿੱਤੇ ਗਏ ਆ। ਸੋ ਜੇ ਭਰਤੀ ਇੰਨੀ ਜ਼ਿਆਦਾ ਲੀਗਲ ਹੈ ਤਾਂ ਸਰਕਾਰ ਨੂੰ ਕੀ ਇੰਨੀ ਲੋੜ ਪਈ ਸੀ ਕਿ ਰਾਤਾਂ ਨੂੰ ਨਿਯੁਕਤੀ ਪੱਤਰ ਦੇ ਕੇ ਉਹਨਾਂ ਨੂੰ ਭੇਜਿਆ ਜਾ ਰਿਹਾ, ਸਟੇਸ਼ਨ ਅਲਾਟ ਹੋ ਰਹੇ ਨੇ? ਇਹ ਕੰਮ ਦਿਨੇ ਵੀ ਤਾਂ ਹੋ ਸਕਦਾ ਸੀਗਾ, ਮੰਡੇ ਨੂੰ ਮਤਲਬ ਜਦੋਂ ਕਾਲਜ ਖੁੱਲਣੇ ਸੀਗੇ ਉਦੋਂ ਵੀ ਤਾਂ ਹੋ ਸਕਦਾ ਸੀਗਾ। ਸੋ ਆਪਣੇ ਆਪ ਦੇ ਵਿੱਚ ਜਿਹੜਾ ਇਹ ਸਾਰਾ ਪ੍ਰੋਸੀਜਰ ਹੋ ਰਿਹਾ, ਪ੍ਰਸ਼ਨ ਚਿੰਨ੍ਹ ਆਪਣੇ ਆਪ ਖੜੇ ਕਰ ਰਿਹਾ। ਅਸੀਂ ਤਾਂ ਇਹ ਗੱਲ ਬਾਅਦ ਚ ਕਹਾਂਗੇ, ਪਰ ਬਾਅਦ ਚ ਕਹਿਣ ਵਾਲੇ ਬਣ ਰਹੇ ਹਾਂ, ਬਲਕਿ ਪਹਿਲਾਂ ਹੀ ਇਹ ਚੀਜ਼ ਜੋ ਹੋ ਰਹੀ ਹੈ, ਆਪਣੇ ਆਪ ਦੇ ਵਿੱਚ ਹੀ ਪ੍ਰਸ਼ਨ ਚਿੰਨ੍ਹ ਆ ਜਿਹੜਾ ਇਹ ਸਰਕਾਰ ਦੀ ਪਾਲਿਸੀ ਦੇ ਉੱਤੇ ਤੇ ਸਰਕਾਰ ਦੇ ਜਿਹੜੇ ਕਦਮ ਨੇ ਉਹਨੇ ਚੁੱਕੇ ਨੇ ਪਿਛਲੇ 2-3 ਦਿਨਾਂ ਤੋਂ, ਉਹਦੇ ਤੇ ਉਠਾ ਰਹੇ ਨੇ।
ਪ੍ਰੋਫੈਸਰ ਸਾਹਿਬ, ਆਪਣੇ ਵੱਲੋਂ ਜਿਹੜੇ ਅੱਜ ਧਰਨਾ ਲਾਇਆ ਗਿਆ ਜੀ, ਇਹਦੇ ਵਾਸਤੇ ਆਪਾਂ ਇਹਦੇ ਹੱਲ ਵਾਸਤੇ ਕਿਹੜੀਆਂ-ਕਿਹੜੀਆਂ ਕੋਸ਼ਿਸ਼ਾਂ ਕੀਤੀਆਂ ਨੇ ਜੀ ਆਪਾਂ?
ਸਰ, ਸਾਡੇ ਵੱਲੋਂ ਤਾਂ ਬਹੁਤ ਕੋਸ਼ਿਸ਼ਾਂ ਕਰਦੇ ਰਹੇ ਨੇ। ਸਾਡਾ ਸਾਰਾ ਗੈਸਟ ਫੈਕਲਟੀ ਮੈਂਬਰ ਪਿਛਲੇ 20-22 ਸਾਲਾਂ ਤੋਂ ਕੋਸ਼ਿਸ਼ ਹੀ ਕਰਦਾ ਰਿਹਾ, ਪਰ ਬਦਲੇ ਦੇ ਵਿੱਚ ਇਹਨਾਂ ਕੋਸ਼ਿਸ਼ਾਂ ਦੇ ਬਦਲੇ ਸਾਨੂੰ ਸਿਰਫ ਇੱਕ ਝੂਠੇ ਵਾਅਦੇ ਹੀ ਮਿਲਦੇ ਰਹੇ। ਜਿਵੇਂ ਕਿ ਜਦੋਂ ਗੈਸਟ ਫੈਕਲਟੀ ਸ਼ੁਰੂਆਤ ਹੋਈ ਸੀ 2003 ਤੋਂ, ਤਾਂ ਉਦੋਂ ਇਹ ਸਿਸਟਮ ਸੀਗਾ ਕਿ 175 ਰੁਪਏ ਘੰਟੇ ਦੇ ਹਿਸਾਬ ਦੇ ਨਾਲ ਸੈਲਰੀ ਦਿੱਤੀ ਜਾਂਦੀ ਸੀ ਗੈਸਟ ਫੈਕਲਟੀ ਨੂੰ, ਜਿਹੜਾ ਕਿ ਲਮਸਮ ਤੁਸੀਂ ਕਹਿ ਲਓ ਕਿ 4500 ਰੁਪਏ ਮਹੀਨੇ ਦੇ ਹਿਸਾਬ ਦੇ ਨਾਲ। ਹੌਲੀ ਹੌਲੀ ਇਹ ਸੈਲਰੀ ਵੱਧ ਕੇ 5 ਤੋਂ 7000 ਤੇ ਆਈ, ਫਿਰ 10,000 ਤੇ ਆਈ, ਫਿਰ ਕਦੀ 11 ਲਮਸਮ ਹੋ ਗਈ, ਤੇ ਉਸ ਤੋਂ ਬਾਅਦ 2016 ਦੇ ਵਿੱਚ ਇੰਨੇ ਸਾਲਾਂ ਬਾਅਦ ਵੀ ਇਹ ਸੈਲਰੀ ਸਿਰਫ 21,600 ਤੇ ਗਈ। ਉਹ ਤੋਂ ਬਾਅਦ ਕਦੀ ਪ੍ਰਗਟ ਸਿੰਘ ਐਜੂਕੇਸ਼ਨ ਮਿਨਿਸਟਰ ਬਣਦੇ ਸੀ, ਉਹਨਾਂ ਕੋਲ ਅਸੀਂ ਜਾ ਜਾ ਕੇ ਆਪਣੀ ਦਰਖਾਸਤ ਦਿੰਦੇ ਸੀ। ਇਹ ਨਹੀਂ ਹੈਗਾ ਕਿ ਅਸੀਂ ਕਦੀ ਗਏ ਨਹੀਂ। ਅਸੀਂ DPI office, ਜਿੱਥੇ ਜਿੱਥੇ ਵੀ ਅਸੀਂ ਜਾ ਸਕਦੇ ਹੁੰਦੇ ਸੀ, ਆਪਣੀ ਡਿਮਾਂਡਸ ਲੈ ਕੇ ਹਮੇਸ਼ਾ ਜਾਂਦੇ ਸੀ। ਸਾਡੇ ਸਾਰੇ ਗੈਸਟ ਫੈਕਲਟੀ ਮੈਂਬਰ ਇੰਨੇ ਵਧੀਆ ਪੜ੍ਹੇ ਲਿਖੇ ਨੇ, UGC net qualify ਨੇ, PhD complete ਨੇ, ਪਰ ਫਿਰ ਵੀ ਅਸੀਂ ਆਪਣੇ ਡਿਮਾਂਡਸ ਲੈ ਕੇ ਜਾਂਦੇ ਸੀ ਤੇ ਸਾਨੂੰ ਬਦਲੇ 'ਚ ਸਿਰਫ ਇੱਕ ਝੂਠੇ ਪ੍ਰੋਮਿਸ ਦੇ ਦਿੱਤੇ ਜਾਂਦੇ ਸੀ। ਜਿਹਦੇ ਨਾਲ ਕੀ ਹੋਇਆ, ਇਹ ਸਰਕਾਰ ਨੇ ਵੀ ਸਾਡੇ ਨਾਲ ਐਦਾਂ ਹੀ ਕੀਤਾ। ਜਿਵੇਂ ਇਹਨਾਂ ਦੇ ਐਜੂਕੇਸ਼ਨ ਮਿਨਿਸਟਰ ਹਰਜੋਤ ਬੈਂਸ ਦੀ ਹੀ ਗੱਲ ਸੁਣ ਲਓ ਕਿ ਜਦੋਂ ਇਹਨਾਂ ਕੋਲ ਸਾਡੀ ਡਿਮਾਂਡ ਲੈ ਕੇ ਜਾਈ ਗਈ ਕਿ ਐਟਲੀਸਟ ਸਾਨੂੰ ਬੇਸਿਕ ਸੈਲਰੀ ਤਾਂ ਦਿੱਤੀ ਜਾਵੇ, ਜੋ ਕਿ ਅਸਿਸਟੈਂਟ ਪ੍ਰੋਫੈਸਰ ਦੀ ਅਗਰ ਤੁਹਾਨੂੰ ਮੈਂ ਬੇਸਿਕ ਸੈਲਰੀ ਦੱਸਾਂ, ਉਹ ਹੈਗੀ ਜੀ 56,100। ਅਗਰ ਸਾਰੇ ਅਲਾਉਂਸ ਵਗੈਰਾ ਵੀ ਤੁਸੀਂ ਪਾ ਲਓ ਤਾਂ ਵੀ ਅੱਜ ਦੀ ਡੇਟ 'ਚ ਉਹਦੀ ਬੇਸਿਕ ਸੈਲਰੀ 80,000 ਤੋਂ ਉੱਪਰ ਜਾਂਦੀ ਹੈ। ਪਰ ਤੁਸੀਂ ਸੁਣ ਕੇ ਹੈਰਾਨ ਹੋਵੋਗੇ ਕਿ ਇਸ ਸਰਕਾਰ ਨੇ ਸਾਡੇ ਨਾਲ 2022 ਦੇ ਵਿੱਚ ਕੀ ਕੀਤਾ। ਇਹਨਾਂ ਨੇ 5 ਸਤੰਬਰ 2022 ਨੂੰ ਇੱਕ ਸਰਕੂਲਰ ਜਾਰੀ ਕਰ ਦਿੱਤਾ ਕਿ ਜਿੰਨੇ ਜਿੰਨੇ ਤੁਹਾਡੇ ਸਾਲ ਹੋਏ ਨੇ, ਕਿ 0 ਤੋਂ ਲੈ ਕੇ 5 ਸਾਲ ਤੱਕ ਦੀ ਸੈਲਰੀ ਅਲੱਗ ਹੋਏਗੀ, 5 ਤੋਂ ਲੈ ਕੇ 10 ਦੀ ਸੈਲਰੀ ਅਲੱਗ ਹੋਏਗੀ। ਇਸ ਤਰ੍ਹਾਂ ਕਰਦੇ ਕਰਦੇ ਜਿਹਨੂੰ 15 ਸਾਲ ਤੋਂ ਵੀ ਜ਼ਿਆਦਾ ਹੋ ਗਏ, ਉਹਨੂੰ ਵੀ ਅੱਜ ਦੀ ਡੇਟ 'ਚ ਸੈਲਰੀ ਸਿਰਫ 48,000 ਰੁਪਇਆ ਮਿਲ ਰਿਹਾ ਹੈ। ਤਾਂ ਤੁਸੀਂ ਖੁਦ ਸੋਚ ਸਕਦੇ ਹੋ ਕਿ ਸਾਨੂੰ ਇੰਨੇ ਸਾਲਾਂ ਦੇ ਸਟਰਗਲ ਦਾ ਸਾਨੂੰ ਕੀ ਮਿਲਿਆ। ਅੱਜ ਇਹਨਾਂ ਨੇ ਜਦੋਂ ਨਵੀਂ ਭਰਤੀਆਂ ਕੱਢਤੀਆਂ ਤਾਂ ਉਹਨਾਂ ਦੀ ਬੇਸਿਕ ਸੈਲਰੀ ਹੀ 56,100 ਆ, ਉਹ ਵੀ ਪ੍ਰੋਬੇਸ਼ਨ ਪੀਰੀਅਡ ਤੇ। ਤਾਂ ਤੁਸੀਂ ਖੁਦ ਹਿਸਾਬ ਲਾ ਕੇ ਦੱਸ ਸਕਦੇ ਹੋ ਕਿ ਸਾਡਾ ਕਿੰਨਾ ਇਹਨਾਂ ਨੇ ਐਕਸਪਲੋਇਟੇਸ਼ਨ ਕੀਤਾ, ਕਿੰਨੀ ਅਸੀਂ ਸਾਰੀ ਡਿਊਟੀਆਂ ਕਰਦੇ ਹਾਂ ਕਾਲਜਸ ਦੇ ਵਿੱਚ। ਅਸੀਂ ਰਾਤ ਨੂੰ 6-6, 7-7 ਵਜੇ ਤੱਕ ਰੁਕ ਕੇ ਐਡਮਿਸ਼ਨਾਂ ਕਰਦੇ ਹਾਂ, ਸਾਰੀ ਸਾਰੀ ਰਾਤ ਆ ਕੇ ਅਸੀਂ ਇਲੈਕਸ਼ਨ ਡਿਊਟੀਆਂ ਦਿੰਦੇ ਹਾਂ, ਸਾਰੀਆਂ ਐਡਮਿਨਿਸਟ੍ਰੇਟਿਵ ਡਿਊਟੀਆਂ ਦੇ ਵਿੱਚ ਸਾਡਾ ਨਾਮ ਪਾਇਆ ਜਾਂਦਾ ਹੈ, ਪਰ ਬਦਲੇ 'ਚ ਅੱਜ ਸਾਨੂੰ ਕੀ ਮਿਲ ਰਿਹਾ ਹੈ? ਸੜਕਾਂ ਤੇ ਬੈਠਣ ਦੇ ਨੇ ਇਹਨਾਂ ਨੇ ਸਾਨੂੰ ਮਜਬੂਰ ਕਰਤਾ। ਇਹ ਸਾਡੇ ਸਾਰੇ ਐਫਰਟ ਨੇ। ਹੁਣ ਸਰਕਾਰ ਨੂੰ ਤਾਂ ਅਸੀਂ ਇਹੀ ਦਰਖਾਸਤ ਕਰ ਸਕਦੇ ਹਾਂ ਕਿ ਜੇ ਤਾਂ ਸਾਡਾ ਭਵਿੱਖ ਉਹਨਾਂ ਨੇ ਸੁਰੱਖਿਅਤ ਕੀਤਾ ਤਾਂ ਠੀਕ ਹੈ, ਲੇਕਿਨ ਜੇ ਸਾਡੇ ਵਿੱਚੋਂ, ਖਾਸ ਕਰਕੇ ਮੈਂ ਇੱਕ ਫੀਮੇਲ ਦੀ ਗੱਲ ਕਰਦੀ ਹਾਂ, ਕਿ ਜੇ ਸਾਡੇ ਵਿੱਚੋਂ ਕਿਸੇ ਨੇ ਪਰੇਸ਼ਾਨ ਹੋ ਕੇ ਖੁਦ ਆਪਣੀ ਜ਼ਿੰਦਗੀ ਦੇ ਨਾਲ ਕੁਝ ਗਲਤ ਕਰ ਲਿਆ ਤਾਂ ਉਹਦੀ ਜ਼ਿੰਮੇਵਾਰ ਵੀ ਸਾਡੀ ਆਪ ਸਰਕਾਰ ਹੀ ਹੋਏਗੀ।
ਦੇਖੋ, ਤਕਲੀਫ ਬਿਲਕੁਲ ਜਾਇਜ਼ ਹੈ ਜੀ। ਆਪਾਂ ਇੰਨਾ ਸਮਾਂ, ਲੰਮਾ ਸਮਾਂ ਡਿਊਟੀ ਕਰਕੇ ਤੇ ਆਪਾਂ ਨੂੰ ਬਾਅਦ ਦੇ ਵਿੱਚ ਆਪਾਂ ਨੂੰ ਉੱਥੋਂ ਇੱਦਾਂ ਆਪਣਾ ਸਲੂਕ ਕੀਤਾ ਜਾਵੇ, ਦੁੱਖ ਜ਼ਰੂਰ ਲੱਗਦਾ ਮਨ ਨੂੰ। ਪਰ ਅਸੀਂ ਆਪਣੇ ਚੈਨਲ ਵੱਲੋਂ ਇੱਕ ਬੇਨਤੀ ਕਰਦੇ ਹਾਂ ਵੀ ਕੋਈ ਗੱਲ ਨਹੀਂ, ਆਸ ਦੇ ਨਾਲ ਆਪਣੀ ਦੁਨੀਆ ਖੜੀ ਆ, ਮਸਲਾ ਜ਼ਰੂਰ ਹੱਲ ਹੋਊਗਾ ਜੀ। ਤੇ ਕੋਈ ਮੰਤਰੀ ਸਾਹਿਬਾਨ ਦੇ ਨਾਲ ਵੀ ਕੋਈ ਗੱਲਬਾਤ ਹੋਈ ਹੈ ਜੀ ਤੁਹਾਡੀ? ਸਾਰੇ ਆਪਣੇ ਜਿਹੜੇ ਕੋਈ ਤੁਹਾਡੇ ਨੁਮਾਇੰਦੇ ਹੋਣਗੇ ਜੀ ਆਪਣੇ ਧਰਨਾਕਾਰੀਆਂ ਦੇ?
ਹਾਂਜੀ ਸਰ, ਸਾਡੇ ਹਰਜੋਤ ਬੈਂਸ ਜੀ ਦੇ ਨਾਲ ਗੱਲ ਹੋਈ ਸੀਗੀ। ਉਹਨਾਂ ਨੇ ਸਾਡੇ ਨਾਲ ਵਾਅਦਾ ਕੀਤਾ ਸੀਗਾ ਕਿ ਤੁਹਾਨੂੰ ਵੀ ਪੱਕੇ ਕਰਾਉਣ ਦੀ ਪਾਲਿਸੀ ਬਣਾਈ ਜਾਏਗੀ। ਤਾਂ ਉਹਨਾਂ ਨੇ ਕੀ ਕੀਤਾ, ਪੱਕੇ ਦਾ ਕੀ ਕਰਾਉਣਾ ਸੀ, ਜੋ ਨਵੀਂ ਭਰਤੀ ਕੀਤੀ ਹੈ, ਜਿੰਨੇ ਵੀ ਅਸੀਂ ਗੈਸਟ ਫੈਕਲਟੀ ਮੈਂਬਰਸ ਹੈ, ਉਹਨਾਂ ਦੀ ਪੋਸਟ ਉਹਨਾਂ ਨੇ ਖਾਲੀ ਸ਼ੋਅ ਕੀਤਾ। ਖਾਲੀ ਸ਼ੋਅ ਕਰਕੇ 1158 ਦੀ ਜੁਆਇਨਿੰਗ ਉਹਨਾਂ ਦੇ ਅਗੇਂਸਟ ਕਰਵਾ ਰਹੇ ਆ। ਤਾਂ ਆਹ ਵਾਅਦਾ ਸੀ, ਤਾਂ ਉਹਨਾਂ ਦਾ ਪ੍ਰੈਕਟੀਕਲ ਕੰਮ ਸੀ ਜੋ ਤੁਹਾਡੇ ਸਾਹਮਣੇ ਹੈ।
ਜਸਪ੍ਰੀਤ ਜੀ, ਤੁਸੀਂ ਸਟੂਡੈਂਟ ਹੋ ਜੀ, ਇਸ ਕਾਲਜ ਦੇ ਵਿੱਚ ਐਜੂਕੇਸ਼ਨ ਹਾਸਲ ਕਰਦੇ ਹੋ, ਤੁਸੀਂ ਵੀ ਕੁਝ ਕਹਿਣਾ ਚਾਹੁੰਦੇ ਹੋ ਜੀ?
ਹਾਂਜੀ ਸਰ, ਅਸੀਂ ਪੰਜਾਬ ਸਰਕਾਰ ਨੂੰ ਇੱਕ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਸਾਡੇ ਜੋ ਅਧਿਆਪਕ ਨੇ, ਜੋ ਦਿਨ ਰਾਤ ਇੰਨੀ ਮਿਹਨਤ ਕਰਦੇ ਆ, ਅਸੀਂ ਵੀ ਇਹਨਾਂ ਨੂੰ ਉਰੇ ਬਹੁਤ ਜ਼ਿਆਦਾ ਮਿਹਨਤ ਕਰਦੇ ਹੋਏ ਦੇਖਦੇ ਹਾਂ ਤੇ ਜਿਨ੍ਹਾਂ ਨੂੰ ਅਸੀਂ ਆਪਣਾ ਆਦਰਸ਼ ਮੰਨਦੇ ਹਾਂ, ਆਈਡਲ ਮੰਨਦੇ ਹਾਂ, ਜਿਨ੍ਹਾਂ ਨੂੰ ਦੇਖ ਕੇ ਅਸੀਂ ਮਿਹਨਤ ਕਰਨਾ ਚਾਹੁੰਦੇ ਹਾਂ, ਕੁਝ ਵਿਦਿਆਰਥੀ ਇਹੋ ਜਿਹੇ ਨੇ, ਸਟੂਡੈਂਟਸ ਨੇ, ਜਿਹੜੇ ਇਹਨਾਂ ਵਰਗੇ ਬਣਨਾ ਚਾਹੁੰਦੇ ਆ। ਸਾਨੂੰ ਰੋਕਿਆ ਜਾਂਦਾ ਕਿ ਅਸੀਂ ਬਾਹਰ ਨਾ ਜਾਈਏ, ਠੀਕ ਹੈ, ਪਰ ਉਰੇ ਦੀ ਕੰਡੀਸ਼ਨ ਦੇਖ ਕੇ, ਆਪਣੇ ਹੀ ਟੀਚਰਸ ਨੂੰ ਸੜਕਾਂ ਉੱਤੇ ਬੈਠਾ ਦੇਖ ਕੇ ਸਾਡੇ ਮਨ 'ਚ ਵੀ ਬਹੁਤ ਜ਼ਿਆਦਾ ਵਿਚਾਰ ਆਉਂਦੇ ਆ ਕਿ ਕੀ ਸਾਡੀ ਮਿਹਨਤ, ਜਿਹੜੀ ਮਿਹਨਤ ਇਹਨਾਂ ਨੇ ਇੰਨੇ ਸਾਲਾਂ ਤੋਂ ਕਰ ਰਹੇ ਆ, ਉਹ ਕਾਮਯਾਬ ਹੋਊਗੀ ਕਿ ਨਹੀਂ। ਇਸ ਲਈ ਅਸੀਂ ਪੰਜਾਬ ਸਰਕਾਰ ਨੂੰ, ਸਾਡੀ ਜੋ ਸਰਕਾਰ ਹੈ, ਉਸ ਨੂੰ ਇਹੀ ਕਹਿਣਾ ਚਾਹਾਂਗੇ ਕਿ ਕਿਰਪਾ ਕਰਕੇ ਜਿਹੜੇ ਸਾਡੇ ਟੀਚਰਸ ਨੇ, ਉਹਨਾਂ ਦੀਆਂ ਮੰਗਾਂ ਬਿਲਕੁਲ ਜਾਇਜ਼ ਨੇ। ਕੋਈ ਵੀ ਜਿਹੜੀ ਉਹਨਾਂ ਦੀ ਮੰਗ ਆ, ਉਹ ਬਿਲਕੁਲ ਵੀ ਨਾਜਾਇਜ਼ ਨਹੀਂ ਹੈਗੀ। ਸੋ ਕਿਰਪਾ ਕਰਕੇ ਉਹਨਾਂ ਦੀਆਂ ਮੰਗਾਂ ਨੂੰ ਪੂਰਾ ਕੀਤਾ ਜਾਵੇ, ਜੋ ਉਹਨਾਂ ਨੂੰ ਉਹਨਾਂ ਦੀ ਜਿਹੜੀ ਨੌਕਰੀ ਆ, ਉਹ ਪੱਕੀ ਕਰਕੇ ਦਿੱਤੀ ਜਾਵੇ। ਬਸ ਇਹੀ ਅਸੀਂ ਪੰਜਾਬ ਸਰਕਾਰ ਨੂੰ ਬਾਰ-ਬਾਰ ਬੇਨਤੀ ਕਰਨਾ ਚਾਹੁੰਦੇ ਹਾਂ।
ਜਸਪ੍ਰੀਤ ਜੀ, ਕੋਈ ਐਜੂਕੇਸ਼ਨ ਦੇ ਉੱਪਰ ਵੀ ਤੁਸੀਂ ਅਸਰ ਪੈਂਦਾ ਦੇਖਦੇ ਹੋ ਜੀ ਅਜਿਹੇ ਸਭ ਧਰਨਿਆਂ ਦਾ?
ਸਰ, ਜ਼ਰੂਰ ਅਸਰ ਜ਼ਰੂਰ ਪੈਂਦਾ। ਜੋ ਟੀਚਰ ਸਾਨੂੰ ਪੜ੍ਹਾ ਰਹੇ ਨੇ, ਜਦੋਂ ਉਹੀ ਬਾਹਰ ਬੈਠੇ ਆ, ਕਿਉਂਕਿ ਸਾਡੇ ਜਿਹੜੇ ਐਗਜ਼ਾਮ ਨੇ ਸਰ, ਉਹ ਵੀ ਬਹੁਤ ਜ਼ਿਆਦਾ ਨੇੜੇ ਆ ਰਹੇ ਆ ਤੇ ਯੂਥ ਫੈਸਟੀਵਲ ਚੱਲ ਰਿਹਾ ਅਗਲੇ ਮਹੀਨੇ ਤੋਂ, 22 ਤਰੀਕ ਤੋਂ, ਤੇ ਬਹੁਤ ਸਾਰੀ ਐਕਟੀਵਿਟੀਆਂ ਨੇ ਜੋ ਯੂਥ ਫੈਸਟੀਵਲ ਵਿੱਚ ਕਰਾਈਆਂ ਜਾ ਰਹੀਆਂ ਤੇ ਬੱਚੇ ਭਾਗ ਲੈ ਰਹੇ ਆ, ਤੇ ਉਸ ਨੂੰ ਤਿਆਰੀ, ਉਸ ਯੂਥ ਫੈਸਟੀਵਲ ਦੀ ਤਿਆਰੀ ਕਰਾਉਣ ਵਾਲੇ ਟੀਚਰ ਜਦੋਂ ਬਾਹਰ ਬੈਠੇ ਆ ਤਾਂ ਬਹੁਤ ਜ਼ਿਆਦਾ ਅਸਰ ਪੈ ਰਿਹਾ ਤੇ ਜਿਹੜੀ ਸਾਡੀ ਸਮੈਸਟਰ ਪ੍ਰੀਖਿਆ, ਉਹ ਵੀ ਬਹੁਤ ਜ਼ਿਆਦਾ ਨੇੜੇ ਆ ਰਹੀ ਆ। ਸੋ ਹਾਂਜੀ, ਜ਼ਰੂਰ ਬਹੁਤ ਬਹੁਤ ਜਿਹੜਾ ਸਾਡੀ ਪੜ੍ਹਾਈ ਤੇ ਬਹੁਤ ਨੁਕਸਾਨ ਹੋ ਰਿਹਾ ਹੈ ਤੇ ਸਾਨੂੰ ਸਾਰੇ ਮੈਟਰ ਦਾ ਪਤਾ ਸੀ। ਸਰਕਾਰ ਤੋਂ ਬਾਰ-ਬਾਰ ਇਹੀ ਗੁਜ਼ਾਰਿਸ਼ ਤੇ ਮੰਗ ਕਰਨਾ ਚਾਹਾਂਗੇ ਕਿ ਸਾਡੇ ਜਿਹੜੇ ਟੀਚਰਸ ਨੇ, ਉਹਨਾਂ ਦੀਆਂ ਮੰਗਾਂ ਨੂੰ ਪੂਰੇ ਕੀਤਾ ਜਾਵੇ, ਕਿਉਂਕਿ ਇਹ ਪੂਰੀਆਂ ਜਾਇਜ਼ ਮੰਗਾਂ ਨੇ।
ਬਲਰਾਜ ਸਿੰਘ, ਤੁਸੀਂ ਵੀ ਕੁਝ ਕਹਿਣਾ ਚਾਹੁੰਦੇ ਹੋ ਜੀ ਇਸ ਆਪਣੇ ਪ੍ਰੋਫੈਸਰ ਸਾਹਿਬਾਨ ਦੇ ਜਿਹੜਾ ਰੋਸ ਧਰਨਾ ਚੱਲ ਰਿਹਾ ਇਹਦੇ ਬਾਰੇ?
ਹਾਂਜੀ ਸਰ ਜੀ, ਇਹਨਾਂ ਬਾਰੇ ਜੀ ਸਾਡੇ ਵੀ ਸਟੱਡੀ ਤੇ ਵੀ ਸਾਡਾ ਇੰਪੈਕਟ ਪੈ ਰਿਹਾ ਤੇ ਜਿਹੜੀ ਪੰਜਾਬ ਸਰਕਾਰ ਨੇ ਜੀ ਦੋ ਮੁੱਦਿਆਂ ਤੇ ਜਿੱਤੀ ਸੀਗੀ। ਮੇਨ ਇਹਨਾਂ ਦਾ ਉਹ ਸੀਗਾ ਜੋ ਟੀਚਾ ਸੀਗਾ, ਇੱਕ ਟੀਚਰਸ ਦਾ ਤੇ ਇੱਕ ਸਿੱਖਿਆ ਦਾ ਤੇ ਇੱਕ ਸਿਹਤ ਦਾ ਜੀ। ਤੇ ਸਿੱਖਿਆ ਦਾ ਤਾਂ ਆਪਾਂ ਦੇਖ ਹੀ ਸਕਦੇ ਹਾਂ ਵੀ ਮਾੜਾ ਹਾਲ ਹੋ ਰਿਹਾ, ਤੇ ਸਿਹਤ ਕੰਨੀ ਤਾਂ ਵੀ ਪੁੱਛੋ ਹੀ ਨਾ ਅੱਜ ਕੱਲ੍ਹ, ਤੇ ਸਿੱਖਿਆ ਦਾ ਮਾੜਾ ਹਾਲ ਹੋ ਰਿਹਾ ਜੀ। ਲੈ ਸਕਦੇ ਹਾਂ ਜੀ, ਜੇ ਵੀ ਇਹਨਾਂ ਦਾ ਹੀ ਨਹੀਂ ਭਵਿੱਖ ਸੁਰੱਖਿਅਤ ਆ ਜੀ, ਤਾਂ ਅੱਗੇ ਆਪਾਂ ਆਪਣਾ ਕਿਵੇਂ ਦੇਖ ਸਕਦੇ ਹਾਂ ਵੀ ਸਾਡਾ ਭਵਿੱਖ ਕਿਵੇਂ ਸੁਰੱਖਿਅਤ ਹੋਊਗਾ ਜੀ।
ਅਮਰਪਾਲ ਜੀ, ਤੁਸੀਂ ਇੱਥੇ ਸਟੂਡੈਂਟ ਹੋ ਜੀ, ਐਜੂਕੇਸ਼ਨ ਹਾਸਲ ਕਰਦੇ ਹੋ, ਤੁਸੀਂ ਕੋਈ ਵਿਚਾਰ ਆਪਣਾ ਕਹਿਣਾ ਚਾਹੁੰਦੇ ਹੋ ਜੀ?
ਹਾਂਜੀ ਸਰ, ਅਸੀਂ ਆਪਣੇ ਪ੍ਰੋਫੈਸਰ ਸਾਹਿਬ ਨੂੰ ਇੱਥੇ ਬਹੁਤ ਕਾਫੀ ਲੰਬੇ ਸਮੇਂ ਤੋਂ ਇੱਥੇ ਬੈਠੇ ਦੇਖ ਕੇ ਸਾਨੂੰ ਬਹੁਤ ਦਰਦ ਹੁੰਦਾ ਆ। ਅੱਜ ਇਹ ਧਰਨਾ ਲਗਾਈ ਬੈਠੇ ਕਿ ਇਹਨਾਂ ਨੂੰ ਨੌਕਰੀਆਂ ਨਹੀਂ ਪੱਕੀਆਂ ਹੋ ਰਹੀਆਂ। ਇਹ ਕਈ ਟੀਚਰ ਨੇ ਜੋ 20 ਸਾਲਾਂ ਤੋਂ, 15 ਸਾਲਾਂ ਤੋਂ ਆਪਣੀ ਨੌਕਰੀਆਂ ਕਰ ਰਹੇ ਹਨ, ਇਹਨਾਂ ਦੀ ਨੌਕਰੀਆਂ ਪੱਕੀਆਂ ਨਹੀਂ ਕੀਤੀਆਂ ਜਾ ਰਹੀਆਂ ਹਨ ਤੇ ਇਹਨਾਂ ਦੀ ਸੈਲਰੀ ਵੀ ਘੱਟ ਤੋਂ ਘੱਟ ਹੋ ਰਹੀ ਆ। ਤੇ ਜੇਕਰ ਇਹਨਾਂ ਦੇ ਇੱਥੇ ਧਰਨਾ ਲਗਾਏ ਬੈਠੇ ਆ, ਕੱਲ੍ਹ ਸਾਨੂੰ ਵੀ ਹੋਏਗਾ, ਮਨ ਵਿੱਚ ਆਉਂਦਾ ਹੈ ਕਿ ਅਸੀਂ ਵੀ ਇੱਥੇ ਕੱਲ੍ਹ ਬੈਠ ਸਕਦੇ ਆਂਗੇ। ਜੇ ਅੱਜ ਸਾਡੇ ਪ੍ਰੋਫੈਸਰ ਸਾਹਿਬ ਇੱਥੇ ਬੈਠੇ ਹਨ, ਸਾਨੂੰ ਦੁੱਖ ਹੁੰਦਾ ਕਿ ਅਸੀਂ ਵੀ ਕੱਲ੍ਹ ਇੱਥੇ ਬੈਠਾਂਗੇ। ਸਰਕਾਰ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਉਹ ਇਹਨਾਂ ਦੀਆਂ ਨੌਕਰੀਆਂ ਪੱਕੀਆਂ ਕਰ ਦੇਣ।
ਗੁਰਪ੍ਰੀਤ ਜੀ, ਤੁਸੀਂ ਸਟੂਡੈਂਟ ਹੋ ਜੀ ਕਾਲਜ ਦੇ ਵਿੱਚ, ਤੁਸੀਂ ਕੀ ਕੋਈ ਵਿਚਾਰ ਰੱਖਣਾ ਚਾਹੁੰਦੇ ਹੋ ਜੀ?
ਹਾਂਜੀ ਸਰ, ਜ਼ਰੂਰ। ਸਰ ਦੇਖੋ, ਟੀਚਰ ਆ ਜਿਹੜਾ, ਐਜੂਕੇਸ਼ਨ ਆ ਜਿਹੜੀ, ਉਹ ਇੰਪੋਰਟੈਂਟ ਇੱਕ ਟੌਪਿਕ ਆ ਆਪਣੇ ਲਈ, ਸਾਰਿਆਂ ਲਈ, ਹਨਾ। ਜਦ ਇਹਨਾਂ ਦਾ ਭਵਿੱਖ ਨਹੀਂ ਸੁਰੱਖਿਅਤ ਹੈਗਾ ਤਾਂ ਅਸੀਂ ਆਪਣੇ ਭਵਿੱਖ ਦੀ ਕੀ ਕਾਮਨਾ ਕਰ ਸਕਦੇ ਹਾਂ? ਠੀਕ ਹੈ, ਦੇਖੋ ਸਰ, ਜਦੋਂ ਹੁਣ ਟੀਚਰ ਇੰਨੇ ਪੜ੍ਹ ਕੇ, 20-20, 30-30 ਸਾਲ ਪੜ੍ਹ ਕੇ ਵੀ ਇਹਨਾਂ ਨੂੰ ਕੋਈ ਵੀ ਉਮੀਦ ਨਹੀਂ ਮਿਲ ਰਹੀ ਹੈਗੀ, ਆਪਦਾ ਫਿਊਚਰ ਆ ਜਿਹੜਾ ਸੁਰੱਖਿਅਤ ਨਹੀਂ ਲੱਗ ਰਿਹਾ ਹੈਗਾ, ਤਾਂ ਅਸੀਂ ਤਾਂ ਆਪਣੇ ਭਵਿੱਖ ਦੀ ਉਮੀਦ ਨਹੀਂ ਕਰ ਸਕਦੇ ਨਾ।
ਤੁਹਾਨੂੰ ਕਿੰਨੀ ਆਸ ਹੈ ਵੀ ਜਿਹੜੀਆਂ ਇਹ ਡਿਮਾਂਡਸ ਨੇ, ਇਹ ਪੰਜਾਬ ਸਰਕਾਰ ਵੱਲੋਂ ਕਬੂਲ ਕੀਤੀਆਂ ਜਾਣਗੀਆਂ?
ਸਰ ਜ਼ਰੂਰ, ਟੀਚਰਾਂ ਨੂੰ ਉਹਨਾਂ ਦਾ ਹੱਕ ਮਿਲਣਾ ਚਾਹੀਦਾ ਵਾ, ਕਿਉਂਕਿ ਉਹਨਾਂ ਨੇ ਇੰਨੀ ਮਿਹਨਤ ਕੀਤੀ ਆ ਕਿ ਉਹਨਾਂ ਦਾ ਫਿਊਚਰ ਸੁਰੱਖਿਅਤ ਰਹਿ ਸਕੇ। ਜੇ ਉਹਨਾਂ ਦਾ ਫਿਊਚਰ ਹੀ ਨਹੀਂ ਸੁਰੱਖਿਅਤ ਹੈਗਾ, ਫਿਰ ਅਸੀਂ ਆਪਣੇ ਕੋਈ ਹੱਕ ਦੀ ਮੰਗ ਨਹੀਂ ਕਰ ਸਕਦੇ ਹੈਗੇ ਸਰਕਾਰ ਤੋਂ। ਫਿਰ ਇਹ ਦੇਸ਼ ਦਾ ਭਵਿੱਖ ਵੀ ਜਿਹੜਾ ਹੁਣ ਆਪਾਂ ਚਾਹੁੰਦੇ ਹਾਂ ਕਿ ਬ੍ਰਾਈਟ ਫਿਊਚਰ ਹੋਵੇ ਦੇਸ਼ ਦਾ, ਉਹ ਵੀ ਬ੍ਰਾਈਟ ਫਿਊਚਰ ਨਹੀਂ ਰਹੂਗਾ, ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਸਾਡਾ ਦੇਸ਼ ਤਰੱਕੀ ਕਰੇ, ਪਰ ਜਦੋਂ ਇੱਥੇ ਸਿੱਖਿਆ ਹੀ ਨਹੀਂ ਹੋਊਗੀ ਤਾਂ ਦੇਸ਼ ਤਰੱਕੀ ਕਿਵੇਂ ਕਰੂਗਾ? ਸਿੱਖਿਆ ਇੱਕ ਮੇਨ ਟੌਪਿਕ ਆ ਜਿਹੜਾ ਤਰੱਕੀ ਲਈ ਜ਼ਰੂਰੀ ਆ ਦੇਸ਼ ਦੇ ਲਈ, ਠੀਕ ਹੈ। ਜੇ ਆਪਣੇ ਵਿਗਿਆਨੀ, ਸਾਇੰਟਿਸਟ ਜਾਂ ਟੀਚਰ ਹੀ ਨਹੀਂ ਹੋਣਗੇ, ਪੜ੍ਹਨਗੇ ਨਹੀਂ ਕੋਈ, ਤਾਂ ਆਪਣਾ ਜਿਹੜਾ ਦੇਸ਼ ਦਾ ਭਵਿੱਖ ਆ ਉਹ ਵਧੀਆ ਨਹੀਂ ਰਹੂਗਾ।
ਪ੍ਰੋਫੈਸਰ ਸਾਹਿਬ, ਤੁਸੀਂ ਕੀ ਕੋਈ ਵਿਚਾਰ ਸ਼ੇਅਰ ਕਰਨਾ ਚਾਹੁੰਦੇ ਹੋ ਜੀ?
ਪਹਿਲਾਂ ਤਾਂ ਮੈਂ ਸਰ ਇਹ ਵਿਚਾਰ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦੀ ਹਾਂ ਕਿ ਜਿਹੜੀ ਸਾਡੀ ਨੌਕਰੀ ਹੈ, ਪਹਿਲਾਂ ਤਾਂ ਉਹ ਦਾਅ ਤੇ ਲੱਗੀ ਹੋਈ ਹੈ। ਅਸੀਂ ਇੱਥੇ ਸਵੇਰ ਦੇ ਧਰਨੇ ਤੇ ਬੈਠੇ ਹਾਂ। ਅਸੀਂ ਕਿੰਨੇ ਦਿਨਾਂ ਦੇ ਪਰੇਸ਼ਾਨ ਹਾਂ ਕਿ ਸਾਡੀ ਨੌਕਰੀ ਹੈ ਜਿਹੜੀ ਉਹ ਅੱਗੇ ਵਧੂਗੀ ਜਾਂ ਨਹੀਂ, ਕਿਉਂਕਿ ਜਿਹੜੀਆਂ ਸਾਨੂੰ ਉਹਨਾਂ ਨੇ ਮਤਲਬ ਹਟਾ ਕੇ ਦੂਜੇ ਨੂੰ ਲਿਆਉਣ ਬਾਰੇ ਸੋਚਿਆ ਹੈ 1149 ਨੂੰ, ਕਿ ਆਉਣ ਵਾਲੇ ਟਾਈਮ ਦੇ ਵਿੱਚ ਸਾਨੂੰ ਅੰਦਰ ਕਾਲਜ ਦੇ ਐਂਟਰ ਕਰਨ ਦਿੱਤਾ ਜਾਏਗਾ ਜਾਂ ਨਹੀਂ। ਹੁਣ ਤੁਸੀਂ ਇਹ ਸਾਡੇ ਬਾਰੇ ਇਹ ਵੀ ਬੱਚਿਆਂ ਤੋਂ ਪੁੱਛ ਸਕਦੇ ਹੋ, ਤੁਸੀਂ ਪੁੱਛ ਵੀ ਰਹੇ ਸੀਗੇ ਕਿ ਜਿਹੜੇ ਬੱਚੇ ਨੇ ਉਹ ਸਾਤੋਂ ਐਜੂਕੇਸ਼ਨ ਕਿਵੇਂ ਲੈਂਦੇ ਨੇ, ਠੀਕ ਹੈ? ਅਸੀਂ ਸਾਰੀਆਂ ਡਿਊਟੀਆਂ ਨਿਭਾਉਂਦੇ ਹਾਂ ਔਰ ਇੰਨੇ ਪੜ੍ਹੇ ਲਿਖੇ ਹੋਏ ਹਾਂ ਅਸੀਂ, ਤੇ ਬਾਕੀ ਅਸੀਂ ਯੂਥ ਫੈਸਟੀਵਲ ਦੀ ਤਿਆਰੀ ਸਾਡੇ ਚੱਲ ਰਹੀ ਹੈ, ਅਸੀਂ ਤਨਦੇਹੀ ਨਾਲ ਨਿਭਾ ਰਹੇ ਹਾਂ। ਤੇ ਕੋਈ ਸਾਡੇ ਦੇ ਵਿੱਚ ਇਹ ਨਹੀਂ ਅਸੀਂ ਸੋਚਦੇ ਵੀ ਜੀ ਅਸੀਂ ਪੇ ਘੱਟ ਲੈ ਰਹੇ ਹਾਂ ਜਾਂ ਅਸੀਂ ਹਜੇ ਮਤਲਬ ਸਾਨੂੰ ਸਰਕਾਰ ਕੱਢ ਰਹੀ ਆ, ਫਿਰ ਵੀ ਅਸੀਂ ਆਪਣੀ ਡਿਊਟੀ ਨਿਭਾ ਰਹੇ ਹਾਂ। ਬਟ ਸਰਕਾਰ ਨੂੰ ਇਹ ਸੋਚਣਾ ਚਾਹੀਦਾ ਸਾਡੇ ਬਾਰੇ ਕਿ ਆਉਣ ਵਾਲੇ ਟਾਈਮ 'ਚ ਜਿਹੜੀਆਂ ਲੇਡੀਜ਼ ਨੇ, ਉਹਨਾਂ ਤੇ, ਚਲੋ ਜੈਂਟਸ ਤੇ ਵੀ ਬਹੁਤ ਅਸਰ ਪੈ ਰਿਹਾ, ਪਰ ਲੇਡੀਜ਼ ਤੇ ਇਹ ਹੁੰਦਾ ਕਿ ਉਹ ਡਿਪਰੈਸ਼ਨ ਦੇ ਵਿੱਚ ਪਹਿਲਾਂ ਜਾਣ ਨੂੰ ਮਤਲਬ ਅੱਗੇ ਹੋ ਜਾਂਦੇ ਨੇ, ਕਿਉਂਕਿ ਉਹਨਾਂ ਨੇ ਆਪਣੇ ਬੱਚੇ ਵੀ ਦੇਖਣੇ ਆ ਘਰੇ, ਠੀਕ ਹੈ? ਜੇ ਕੱਲ੍ਹ ਨੂੰ ਮਤਲਬ ਉਹਨਾਂ ਨੂੰ ਕੁਝ ਹੁੰਦਾ, ਉਹਨਾਂ ਦੇ ਬੱਚੇ ਵੀ ਰੁਲਦੇ ਨੇ। ਸੋ ਸਾਰਾ ਪਰਿਵਾਰ ਹੈ ਜਿਹੜਾ ਇੱਦਾਂ ਹੀ ਰੁਲਿਆ। ਸੋ ਸਰਕਾਰ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਸਰਕਾਰ ਸਾਡੀ ਸੁਣੇ, ਸਾਨੂੰ ਸੁਰੱਖਿਅਤ ਕਰੇ, ਸਾਡੀ ਜਿਹੜੀ ਪੇ ਹੈ, ਬੇਸਿਕ ਪੇ ਸਾਨੂੰ ਦੇਵੇ, ਤਾਂ ਜੋ ਅਸੀਂ, ਸਾਡਾ ਭਵਿੱਖ ਹੈ, ਸਾਡੇ ਸਾਰੇ ਪ੍ਰੋਫੈਸਰ ਨੇ, ਉਹ ਆਪਣਾ ਜ਼ਿੰਦਗੀ ਹੈ ਜਿਹੜੀ ਉਹ ਵਧੀਆ ਤਰੀਕੇ ਦੇ ਨਾਲ ਜਿਉ ਸਕਣ। ਸੋ ਅਸੀਂ ਮੀਡੀਆ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਆ ਕੇ ਸਾਨੂੰ ਇੱਥੇ ਲਾਈਵ ਟੈਲੀਕਾਸਟ ਜਾਂ ਸਾਡੀ ਪ੍ਰੋਬਲਮ ਸੁਣੀਆਂ ਨੇ ਤੇ ਅਲੱਗ-ਅਲੱਗ ਟੀਵੀ ਤੇ ਲਾਈਵ ਪੇਸ਼ ਕੀਤਾ ਹੈ। ਸੋ ਇਸ ਕਰਕੇ ਸਾਰੇ ਮੀਡੀਆ ਦਾ ਬਹੁਤ-ਬਹੁਤ ਧੰਨਵਾਦ।
ਪ੍ਰੋਫੈਸਰ ਸਾਹਿਬ, ਤੁਹਾਨੂੰ ਕੋਈ ਆਸ ਸੀਗੀ ਇਸ ਤਰ੍ਹਾਂ ਦੀ ਵੀ ਇਸ ਤਰ੍ਹਾਂ ਕੁਝ ਹੋ ਸਕਦਾ ਹੈ?
ਦੇਖੋ ਸਰ, ਸਾਨੂੰ ਸਰਕਾਰਾਂ ਤੋਂ ਤਾਂ ਵੈਸੇ ਆਸ ਨਹੀਂ ਸੀ ਵੀ ਸਾਨੂੰ ਇਸ ਤਰ੍ਹਾਂ ਬਾਹਰ ਬੈਠਣਾ ਪੈ ਸਕਦਾ ਵਾ, ਕਿਉਂਕਿ ਪਹਿਲਾਂ ਜਦੋਂ ਵੋਟਾਂ ਪਈਆਂ ਨੇ ਆਪ ਸਰਕਾਰ ਨੂੰ, ਅਸੀਂ ਬੱਚਿਆਂ ਨੂੰ, ਆਪਣੇ ਘਰਦਿਆਂ ਨੂੰ ਕਹਿ ਕੇ ਜਾਂ ਆਪਣੇ ਨਾਲ ਦੇ ਪ੍ਰੋਫੈਸਰਾਂ ਨੂੰ ਵੀ ਕਹਿ ਕਹਿ ਕੇ ਆਪ ਸਰਕਾਰ ਨੂੰ ਵੋਟਾਂ ਪਵਾਈਆਂ ਵੀ ਇਹ ਸਰਕਾਰ ਆਊਗੀ, ਕੱਲ੍ਹ ਨੂੰ ਜਿਹੜੇ ਪ੍ਰੋਫੈਸਰ ਨੇ ਉਹ ਸੁਰੱਖਿਅਤ ਹੋ ਸਕਦੇ ਆ, ਉਹਨਾਂ ਦਾ ਪੇ ਸਕੇਲ ਅੱਗੇ ਵੱਧ ਸਕਦਾ ਵਾ। ਸੋ ਹੁਣ ਸਾਨੂੰ ਸ਼ਰਮ ਮਹਿਸੂਸ ਹੋ ਰਹੀ ਆ ਵੀ ਇਸ ਸਰਕਾਰ ਨੂੰ ਅਸੀਂ ਵੋਟਾਂ ਪਵਾਈਆਂ ਨੇ, ਸਾਨੂੰ ਹੀ ਸੜਕਾਂ ਤੇ ਬਾਹਰ ਕੱਢਤਾ ਉਹਨਾਂ ਨੇ, ਠੀਕ ਹੈ? ਇੱਥੋਂ ਤੱਕ ਕਿ ਕਈ ਵਾਰੀ ਅਸੀਂ ਦੂਜੇ ਪਿੰਡਾਂ ਦੇ ਵਿੱਚ ਜਾ ਕੇ ਵੀ ਜਦੋਂ ਬੱਚਿਆਂ ਨਾਲ ਗੱਲਬਾਤ ਕਰਦੇ ਹਾਂ ਤਾਂ ਅਸੀਂ ਇਹ ਕਹਿੰਦੇ ਸੀ ਆਪ ਸਰਕਾਰ ਨੂੰ ਪਵਾਓ। ਸੋ ਉਸੇ ਨਾਲ ਵੀ ਸਾਨੂੰ ਸ਼ਰਮ ਆਉਂਦੀ ਹੈ। ਅਗਲਾ ਕਹਿੰਦਾ ਤੁਹਾਨੂੰ ਤਾਂ ਬਾਹਰ ਬਿਠਾਇਆ ਹੋਇਆ, ਸਾਡੇ ਬੱਚਿਆਂ ਦਾ ਕੀ ਬਣੂ? ਠੀਕ ਹੈ, ਬੱਚੇ ਵੀ ਇਹੀ ਕਹਿ ਰਹੇ ਨੇ ਵੀ ਪ੍ਰੋਫੈਸਰ ਸਾਹਿਬਾਨ ਨੂੰ ਕਿ ਮੈਡਮ ਤੁਸੀਂ ਬਾਹਰ ਬੈਠੇ ਹੋ, ਤੁਸੀਂ ਸਾਨੂੰ ਸਿਖਾਉਂਦੇ ਹੋ ਵੀ ਪੜ੍ਹੋ, ਪੜ੍ਹ ਕੇ ਕੁਝ ਬਣੋ, ਇੱਧਰ ਬਾਹਰ ਨਾ ਜਾਓ, ਤਾਂ ਅਗਲਾ ਕਹਿੰਦਾ ਵੀ ਤੁਸੀਂ ਆਪ ਹੀ ਰੁਲੇ ਫਿਰਦੇ ਹੋ ਤੇ ਤੁਸੀਂ ਸਾਨੂੰ ਕੀ ਕਹਿ ਸਕਦੇ ਹੋ? ਸੋ ਇਸ ਕਰਕੇ ਸਰਕਾਰਾਂ ਨੂੰ ਬੇਨਤੀ ਹੈ ਕਿ ਜੇ ਸਾਡੇ ਨਾਲੋਂ ਚੰਗਾ ਕਰਦੀ ਹੈ ਤਾਂ ਅਸੀਂ ਆਉਣ ਵਾਲੇ ਟਾਈਮ 'ਚ ਵੀ ਆਪ ਸਰਕਾਰ ਨੂੰ ਮੌਕਾ ਦੇ ਸਕਦੇ ਹਾਂ। ਅਦਰਵਾਈਜ਼ ਜੇ ਉਹ ਸਾਡੇ ਨਾਲ ਮਾੜਾ ਕਰਦੀ ਹੈ, ਅਸੀਂ ਸਰਕਾਰ ਨੂੰ ਮਤਲਬ ਕਹਿ ਲਓ ਕਿ ਮਾੜਾ ਹੀ ਕਹਾਂਗੇ ਫਿਰ। ਇਸ ਸਰਕਾਰ ਨੇ ਸਾਨੂੰ ਇਸ ਦਰਵਾਜ਼ੇ ਤੇ ਲਾ ਕੇ ਖੜਾ ਕਰਤਾ, ਗੇਟ ਤੇ, ਕਿ ਅਸੀਂ ਉਹਦੇ ਵਿੱਚ ਕੁਝ ਵੀ ਨਹੀਂ ਕਰ ਸਕਦੇ। ਸਾਨੂੰ ਖੁਦ ਨੂੰ ਸ਼ਰਮ ਮਹਿਸੂਸ ਹੋ ਰਹੀ ਹੈ ਕਿ ਅਸੀਂ ਉਹਨਾਂ ਨੂੰ ਕਹਿ ਕਹਿ ਕੇ ਲੋਕਾਂ ਤੋਂ ਵੋਟਾਂ ਪਵਾਈਆਂ ਨੇ ਤੇ ਸਾਡੀ ਸੁਰੱਖਿਆ ਦੀ ਵਜ੍ਹਾ ਸਾਨੂੰ ਬਾਹਰ ਕੱਢਿਆ ਜਾ ਰਿਹਾ।
ਪ੍ਰੋਫੈਸਰ ਸਾਹਿਬ, ਇੱਕ ਲਾਸਟ ਤੁਹਾਨੂੰ ਪੁੱਛਣਾ ਚਾਹੁੰਦੇ ਆ, ਜਿਵੇਂ ਕਿ ਮਗਰ ਪ੍ਰੋਫੈਸਰ ਸਾਹਿਬਾਨ ਗੱਲਬਾਤ ਕਰ ਰਹੇ ਨੇ, ਹੁਣ ਕੀ ਗੱਲਬਾਤ ਹੋ ਰਹੀ ਹੈ ਜੀ ਪ੍ਰੋਫੈਸਰ ਸਾਹਿਬਾਨ ਨਾਲ?
ਹਾਂਜੀ ਸਰ, ਇਹ ਸਾਰੇ ਅਸੀਂ ਮਿਲ ਕੇ ਹੀ ਗੱਲਬਾਤ ਕਰ ਰਹੇ ਹਾਂ ਕਿ ਹੁਣ ਅਗਲੀ ਰਣਨੀਤੀ ਹੈ ਜਿਹੜੀ ਉਹ ਬਣਾਈ ਜਾਵੇ ਜਾਂ ਸਾਡੇ ਇਲਾਕੇ ਦੇ ਐਮਐਲਏ ਸਾਹਿਬ ਨੂੰ ਮਿਲਿਆ ਜਾਵੇ, ਤਾਂ ਜੋ ਸਾਡੀ ਜਿਹੜੀ ਨੌਕਰੀ ਹੈ ਉਹ ਸੁਰੱਖਿਅਤ ਹੋ ਸਕੇ। ਸੋ ਇਹ ਗੱਲਾਂ ਸਾਡੀਆਂ ਆਪਸ ਵਿੱਚ ਚੱਲ ਰਹੀਆਂ ਨੇ। ਜੇ ਹੁਣ ਭਗਵੰਤ ਮਾਨ ਸਰਕਾਰ ਹੈ ਜਿਹੜੀ ਉਹ ਕੁਝ ਵੀ ਨਹੀਂ ਕਰਦੀ, ਤਾਂ ਸਾਡਾ ਸੰਘਰਸ਼ ਹੈ ਜਿਹੜਾ ਹੋਰ ਵੀ ਤਿੱਖਾ ਹੋਏਗਾ, ਕਿਉਂਕਿ ਜਿਹੜੇ ਗੈਸਟ ਫੈਕਲਟੀ 843 ਨੇ ਜਾਂ ਉਹਨਾਂ ਦੀ ਕਮੇਟੀ ਹੈ ਜਿਹੜੀ 10 ਮੈਂਬਰੀ, ਉਹ ਮਿਲ ਕੇ ਇਦਾਂ ਦਾ ਰਣਨੀਤੀ ਤਿਆਰ ਕਰੇਗੀ ਜਿਹਦੇ ਨਾਲ ਅਸੀਂ ਸਰਕਾਰ ਨੂੰ ਮਤਲਬ ਲਾਹਨਤਾਂ ਪਾਵਾਂਗੇ ਜਿਹਨੇ ਸਾਡੇ ਲਈ ਕੁਝ ਵੀ ਨਹੀਂ ਕੀਤਾ। ਆਉਣ ਵਾਲੇ ਟਾਈਮ 'ਤੇ ਅਸੀਂ ਬੱਚਿਆਂ ਨੂੰ ਇਹੀ ਸਿੱਖਿਆ ਦੇ ਸਕਦੇ ਹਾਂ ਫਿਰ ਵੀ ਆਪ ਸਰਕਾਰ ਮੁੜ ਕੇ ਨਾ ਆਵੇ। ਸੋ ਇਸ ਕਰਕੇ ਅਸੀਂ ਸਰਕਾਰ ਨੂੰ ਇਹੀ ਕਹਿਣਾ ਚਾਹੁੰਦੇ ਹਾਂ, ਜੇ ਤੁਸੀਂ ਦੁਬਾਰਾ ਆਉਣਾ ਚਾਹੁੰਦੇ ਹੋ, ਸਾਨੂੰ ਸੁਰੱਖਿਅਤ ਕਰੋ ਤਾਂ ਜੋ ਅਸੀਂ ਸਾਡੇ ਬੱਚਿਆਂ ਨੂੰ ਵੀ ਇਹ ਸਿੱਖਿਆ ਦੇ ਸਕੀਏ, ਕਿਉਂਕਿ ਅਸੀਂ ਵੀ ਬਹੁਤ ਪੜ੍ਹੇ ਲਿਖੇ ਹੋਏ ਹਾਂ। ਅਸੀਂ ਇੱਥੇ ਪਹੁੰਚਣ ਲਈ ਬਹੁਤ ਮਿਹਨਤ ਕੀਤੀ ਹੈ, ਤਾਂ ਜੋ ਬੱਚਿਆਂ ਨੂੰ ਇਹ ਸਿੱਖਿਆ ਮਿਲ ਸਕੇ ਵੀ ਇਹਨਾਂ ਨੇ ਮਿਹਨਤ ਕਰਕੇ ਇੱਥੇ ਸਾਰਾ ਕੁਝ ਪਾ ਲਿਆ, ਤਾਂ ਸਾਨੂੰ ਵੀ ਕੱਲ੍ਹ ਨੂੰ ਸਾਡੀ ਮਿਹਨਤ ਦਾ ਫਲ ਜ਼ਰੂਰ ਮਿਲੂਗਾ। ਸੋ ਇਸ ਕਰਕੇ ਮੈਂ ਸਰਕਾਰ ਨੂੰ ਇਹ ਅਪੀਲ ਕਰਦੀ ਹਾਂ, ਸਾਡੀਆਂ ਮੰਗਾਂ ਜਿਹੜੀਆਂ ਉਹ ਪੂਰੀਆਂ ਕੀਤੀਆਂ ਜਾਣ। ਧੰਨਵਾਦ।
ਧੰਨਵਾਦ ਪ੍ਰੋਫੈਸਰ ਸਾਹਿਬ, ਤੁਹਾਡਾ ਸਭ ਦਾ ਵੀ।
Thank you ਜੀ। ਸਾਰੇ ਮੀਡੀਆ ਦਾ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਲਾਈਵ ਟੈਲੀਕਾਸਟ ਜਾਂ ਮਤਲਬ ਨਿਊਜ਼ਪੇਪਰ 'ਚ ਦੇ ਕੇ ਵੀ ਸਾਡੀਆਂ ਜਿਹੜੀਆਂ ਮੰਗਾਂ ਸੀਗੀਆਂ ਉਹ ਬਾਕੀਆਂ ਤੱਕ ਪਹੁੰਚਾਈਆਂ, ਸਾਰੇ ਮਤਲਬ ਸਮਾਜ ਤੱਕ ਪਹੁੰਚ ਸਕੀਆਂ, ਤਾਂ ਜੋ ਸਾਡੀਆਂ ਮੰਗਾਂ ਨੇ ਜਿਹੜੀਆਂ ਉਹ ਪੂਰੀਆਂ ਹੋ ਸਕਣ। ਔਰ ਸਾਡੇ ਬੱਚੇ ਵੀ ਸਾਡੇ ਨਾਲ ਖੜੇ ਨੇ, ਸਾਡਾ ਕਾਲਜ ਸਾਰੇ ਸਾਡੇ ਨਾਲ ਖੜੇ ਨੇ, ਉਹ ਵੀ ਇਹੀ ਚਾਹੁੰਦੇ ਨੇ ਕਿ ਸਾਡੀਆਂ ਮੰਗਾਂ ਨੇ ਜਿਹੜੀਆਂ ਉਹ ਪੂਰੀਆਂ ਹੋ ਸਕਣ। ਧੰਨਵਾਦ ਜੀ।
ਪ੍ਰੋਫੈਸਰ ਸਾਹਿਬ, ਇਹ ਜਿਹੜਾ ਧਰਨਾ ਲਾਇਆ ਜੀ ਆਪਾਂ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਇਹ ਧਰਨਾ ਆਪਾਂ ਆਮ ਆਦਮੀ ਸਰਕਾਰ ਦੇ ਖਿਲਾਫ ਲਾਇਆ ਤੇ ਅਸੀਂ ਇੱਥੇ ਕਾਲਜਾਂ ਦੇ ਵਿੱਚ 15 ਤੋਂ 20 ਸਾਲਾਂ ਤੋਂ ਇੱਥੇ ਪੜ੍ਹਾ ਰਹੇ ਹਾਂ। ਸਾਡੇ ਬੱਚੇ ਜਿਹੜੇ ਪੜ੍ਹਾਏ ਹੋਏ ਨੇ ਉਹ ਇਸ ਟਾਈਮ ਵੱਡੇ ਉੱਚੇ ਅਹੁਦਿਆਂ ਤੇ ਬਿਰਾਜਮਾਨ ਨੇ। ਕੋਈ ਆਈਏਐਸ ਅਫਸਰ ਆ, ਕੋਈ ਬੈਂਕਾਂ ਦੇ ਵਿੱਚ ਆ, ਕੋਈ ਪੀਸੀਐਸ ਅਫਸਰ ਆ। ਈਵਨ ਕਿ ਜਿਵੇਂ ਆਪਾਂ ਤੁਸੀਂ ਲੇਟੈਸਟ ਜਿਹੜੀ ਆਪਣੀ ਹੈਗੀ ਆ, ਆਪਣੇ ਮੀਤ ਹੇਅਰ ਜੀ ਨੇ ਸਿੱਖਿਆ ਮੰਤਰੀ ਸੀਗੇ, ਉਹ ਵੀ ਸਾਡੇ ਕੋਲ ਪੜ੍ਹੇ ਹੋਏ ਨੇ। ਹੁਣ ਜਿਹੜੇ 1158 ਇਹਨਾਂ ਨੇ ਸਰਕਾਰ ਨੇ ਭਰਤੀ ਕੀਤੀ ਹੈ, ਉਹਦੇ ਵਿੱਚ ਸਾਡੇ ਪੜ੍ਹਾਏ ਹੋਏ ਬੱਚੇ ਨੇ ਜਿਹੜੇ ਸਾਡੇ ਕੋਲ ਪੜ੍ਹ ਕੇ ਗਏ ਨੇ, ਠੀਕ ਹੈ। ਤੇ ਦੇਖੋ ਟ੍ਰੈਜਡੀ ਦੇਖੋ ਵੀ ਉਹੀ ਬੱਚੇ ਸਾਡੇ ਨਾਲ ਆ ਕੇ ਖੜੇ ਨੇ, ਉਹ ਅੰਦਰ ਨੇ ਤੇ ਅਸੀਂ ਆਪਣੀਆਂ ਹੱਕਾਂ ਦੀ ਮੰਗ ਰਹੇ ਹਾਂ ਅੱਜ ਤੋਂ 20-25 ਸਾਲ ਬਾਅਦ ਵੀ। ਤੇ ਕੀ ਮੈਸੇਜ ਆਉਂਦਾ? ਹੋ ਸਕਦਾ ਮੀਤ ਹੇਅਰ ਨੇ ਪਹਿਲਾਂ ਸਾਨੂੰ ਆਸ਼ਵਾਸਨ ਵੀ ਦਿੱਤਾ ਸੀਗਾ ਵੀ ਕਿ ਤੁਹਾਡੇ ਲਈ ਅਸੀਂ ਕੁਝ ਕਰਾਂਗੇ, ਹੋ ਸਕਦਾ ਕਰਦੇ ਹੋਣ, ਪਰ ਇਸ ਟਾਈਮ ਜਿਹੜਾ ਕੰਡੀਸ਼ਨ ਬਣੀ ਹੋਈ ਹੈ ਉਹ ਇਹ ਹੈ ਕਿ ਵੀ ਅਸੀਂ ਆਪਣਾ ਸੜਕਾਂ ਤੇ ਰੋਲਣ ਲਈ ਤਿਆਰ ਆ। ਸਾਡੇ ਬੱਚੇ, ਸਾਡੇ ਆਪਣੇ ਛੋਟੇ ਛੋਟੇ ਬੱਚੇ ਨੇ ਜਿਹੜੇ 10ਵੀਂ 12ਵੀਂ ਹੋ ਚੁੱਕੇ ਨੇ, ਬਰਾਬਰ ਦੇ ਨੇ। ਅਸੀਂ ਉਹਨਾਂ ਨੂੰ ਕੀ ਮੈਸੇਜ ਦੇਵਾਂਗੇ? ਕੀ ਆਹ ਬੱਚਿਆਂ ਨੂੰ ਮੈਸੇਜ ਦੇਵਾਂਗੇ ਜਿਹੜੇ ਸਾਡੇ ਕਾਲਜ ਪੜ੍ਹਦੇ ਨੇ ਵੀ ਅਸੀਂ ਅੱਜ ਤੱਕ 15-20 ਸਾਲ ਪੜ੍ਹਾ ਕੇ ਵੀ ਅਜੇ ਪੱਕੇ ਨਹੀਂ ਹੋਏ, ਠੀਕ ਹੈ, ਕਿ ਅਸੀਂ ਸਾਰੇ ਐਲੀਜੀਬਲ ਆ, ਸਾਰੇ MA, post graduation, MPhil, PhD, NET qualified ਆ, ਫਿਰ ਵੀ ਸਾਨੂੰ ਇਹ ਕਿਹਾ ਜਾਂਦਾ ਵੀ ਹਾਂਜੀ ਨੋਨ ਐਲੀਜੀਬਲ।
ਨਾਨ ਐਲੀਜੀਬਲ ਕਿਵੇਂ ਹੋ ਗਏ? ਜਦੋਂ ਰੱਖੇ ਸੀਗੇ ਉਦੋਂ ਅਸੀਂ ਐਲੀਜੀਬਲ ਸੀਗੇ ਤੇ ਅੱਜ ਅਸੀਂ ਨਾਨ ਐਲੀਜੀਬਲ ਹੋ ਗਏ ਜਦੋਂ 20 25 ਸਾਲ। ਉਹ ਗੱਲ ਇਹ ਹੈ ਵੀ ਸਰਕਾਰ ਜਦੋਂ ਸਾਨੂੰ ਕੰਮ ਸੀਗਾ, ਲੋੜ ਸੀਗੀ, ਠੀਕ ਹੈ, ਉਦੋਂ ਸਾਨੂੰ ਰੱਖ ਲਿਆ। ਅੱਜ ਉਹਨਾਂ ਨੂੰ ਲੋੜ ਨਹੀਂ, ਅੱਜ ਸਾਨੂੰ ਬਾਹਰ ਕੱਢਣ ਦਾ ਯਤਨ ਕਰ ਰਹੀ ਹੈ। ਤੇ ਆਸ ਕਰਦੇ ਹਾਂ ਵੀ ਸਰਕਾਰ ਇਸ ਤਰਫ ਸਾਡੇ ਖਿਲਾਫ ਆਪਣੇ ਪੱਖ 'ਚ ਕੋਈ ਫੈਸਲਾ ਲਵੇ ਤਾਂ ਕਿ ਜਲਦੀ ਤੋਂ ਜਲਦੀ ਅਸੀਂ ਆਪਣੇ ਕਾਲਜਾਂ ਵਿੱਚ ਜਾ ਸਕੀਏ, ਠੀਕ ਹੈ, ਤੇ ਨਹੀਂ ਇਸ ਸੰਘਰਸ਼ ਨੂੰ ਬਹੁਤ ਤਿੱਖੇ ਰੂਪ ਵਿੱਚ ਅੱਗੇ ਲੈ ਕੇ ਜਾਏਗਾ।
ਪ੍ਰੋਫੈਸਰ ਸਾਹਿਬ, ਇਹ ਤਾਂ ਬੜੀ ਹੈਰਾਨੀ ਦੀ ਗੱਲ ਹੈ। ਮੀਤ ਹੇਅਰ ਜੀ, ਉਹ ਤਾਂ ਬੜੇ ਵੱਡੇ ਰੈਂਕ ਦੇ ਉੱਪਰ ਨੇ ਜੀ ਪੰਜਾਬ ਸਰਕਾਰ 'ਚ, ਤੇ ਉਹ ਤੁਹਾਡੇ ਹੀ ਸਟੂਡੈਂਟ ਰਹੇ ਨੇ ਜੀ।
ਹਾਂਜੀ, ਮੀਤ ਹੇਅਰ ਜੀ ਸਾਡੇ ਹੀ ਗੈਸਟ ਫੈਕਲਟੀ ਜਿਹੜੇ ਵੱਖ ਵੱਖ ਕਾਲਜਾਂ ਵਿੱਚ ਪੜ੍ਹਾ ਰਹੇ ਨੇ, ਉਹਨਾਂ ਕੋਲ ਹੀ ਪੜ੍ਹੇ ਨੇ। ਉਹ ਅੱਜ ਦੇਖੋ ਕਿਸੇ ਅਹੁਦੇ ਤੇ ਬਿਰਾਜਮਾਨ ਨੇ, ਠੀਕ ਹੈ ਜੀ। ਤੇ ਫਿਰ ਅਸੀਂ ਉਹਨਾਂ ਨੂੰ ਆਪਣਾ ਗੁਜ਼ਾਰਿਸ਼ ਕਰਦੇ ਹਾਂ ਵੀ ਉਹ ਸਾਡੇ ਭਵਿੱਖ ਬਾਰੇ ਕੋਈ ਸੋਚਣ।
ਕੋਵਿੱਡ ਦੇ ਬਾਰੇ ਕੋਈ ਕਹਿਣਾ ਚਾਹੁੰਦੇ?
ਕੋਵਿੱਡ ਦੇ ਵਿੱਚ ਤਾਂ ਸਰ ਕਲਾਸਾਂ ਅਸੀਂ ਲਾਈਆਂ ਨੇ, ਆਨਲਾਈਨ ਕਲਾਸਾਂ ਲਾਈਆਂ ਨੇ, ਬੱਚਿਆਂ ਨੂੰ ਪੜ੍ਹਾਇਆ ਵਾ।
ਇੱਕ ਤਰ੍ਹਾਂ ਦੀ ਜਾਨ ਹਥੇਲੀ ਤੇ ਧਰਨ ਵਾਲੀ ਉਹ ਗੱਲ ਹੋਈ ਸੀ।
ਹਾਂਜੀ, ਬਿਲਕੁਲ ਸਰ, ਬਿਲਕੁਲ।
ਕੋਵਿਡ ਦੇ ਵਿੱਚ ਨਾ ਜੀ ਅਸੀਂ ਆਨਲਾਈਨ ਕਲਾਸਾਂ ਤੋਂ ਇਲਾਵਾ ਜਿਹੜੀਆਂ ਡੀਸੀ ਸਾਹਿਬ ਵੱਲੋਂ ਵੱਖ-ਵੱਖ ਜਿਹੜੀਆਂ ਟੀਮਾਂ ਬਣੀਆਂ ਸੀਗੀਆਂ ਡਾਕਟਰਾਂ ਦੀਆਂ, ਉਹਨਾਂ ਨਾਲ ਵੀ ਸਾਡੀਆਂ ਡਿਊਟੀਆਂ ਲੱਗਦੀਆਂ ਰਹੀਆਂ ਔਰ ਅਸੀਂ ਉਹ ਡਿਊਟੀਆਂ ਤੇ ਤਨਦੇਹੀ ਦੇ ਨਾਲ ਨਿਭਾਈਆਂ ਨੇ, ਉਹ ਆਪਣੀ ਜਾਨ ਹਥੇਲੀ ਤੇ ਰੱਖ ਕੇ।
ਕੋਵਿੱਡ ਦੇ ਵਿੱਚ ਅਸੀਂ ਹਦਾਇਤਾਂ ਲੱਗਦੀਆਂ। ਨਿਭਾਈਆਂ।
ਹਾਲਾਂਕਿ ਸਾਨੂੰ ਗੌਰਮਿੰਟ ਵੱਲੋਂ ਕੋਈ ਹੈਲਥ, ਜਿਵੇਂ ਜਿਹੜਾ ਸਰਕਾਰੀ ਮੁਲਾਜ਼ਮ ਆ, ਉਹਨਾਂ ਨੂੰ ਜੇ ਕੋਈ ਹੈਲਥ ਇਸ਼ੂ ਆਉਂਦਾ ਤਾਂ ਮੈਡੀਕਲ ਕਲੇਮ ਸਰਕਾਰ ਉਹਨਾਂ ਨੂੰ ਦਿੰਦੀ ਹੈ। ਹਾਲਾਂਕਿ ਸਾਨੂੰ ਕੋਈ ਮੈਡੀਕਲ ਕਲੇਮ ਨਹੀਂ ਹੈ, ਪਰ ਫਿਰ ਵੀ ਅਸੀਂ ਆਪਣਾ ਡਿਊਟੀ ਸਮਝਦੇ ਹੋਏ, ਆਪਣਾ ਫਰਜ਼ ਸਮਝਦੇ ਹੋਏ ਦੇਸ਼ ਦੇ ਨਾਗਰਿਕ
ਸਾਨੂੰ ਕੋਈ ਮੈਡੀਕਲ ਕਲੇਮ ਨਹੀਂ ਸੀ। ਈਵਨ ਕਿ ਵੋਟਾਂ ਦੇ ਵਿੱਚ ਵੀ ਅਸੀਂ ਡਿਊਟੀਆਂ ਲਾਉਂਦੇ ਰਹੇ ਹਾਂ, ਵੋਟਾਂ ਵਿੱਚ ਵੋਟਾਂ ਵੀ ਕਰਾਈਆਂ ਨੇ।
ਪੰਜਾਬ ਸਰਕਾਰ ਦਾ ਤਾਂ ਕਹਿਣਾ ਸੀ, ਸੈਂਟਰ ਸਰਕਾਰ ਦਾ ਵੀ, ਵੀ ਜਿਨ੍ਹਾਂ ਨੇ ਕੋਵਿੱਡ ਦੇ ਵਿੱਚ ਆਪਣੀ ਜਾਨ ਹਥੇਲੀ ਤੇ ਧਰ ਕੇ ਸਰਕਾਰ ਪ੍ਰਤੀ ਆਪਣੀ ਡਿਊਟੀ ਨਿਭਾਈ ਹੈ, ਇਨਸਾਨੀਅਤ ਪ੍ਰਤੀ, ਉਹਨਾਂ ਨੂੰ ਇਨਾਮ ਦਿੱਤਾ ਜਾਏਗਾ ਜੀ।
ਉਹ ਇਨਾਮ ਸਾਨੂੰ ਮਿਲ ਰਿਹਾ ਜੀ, ਤੁਹਾਡੇ ਸਾਹਮਣੇ ਹੀ ਹੈ। ਸਾਨੂੰ ਕਾਲਜਾਂ ਤੋਂ ਬਾਹਰ ਕੱਢਣ ਦੀ ਤਿਆਰੀ ਕੀਤੀ ਹੋਈ ਹੈ। ਅਸੀਂ ਧਰਨਾ ਲਾਉਣ ਲਈ ਮਜਬੂਰ ਹਾਂ। ਇਹ ਬਹੁਤ ਵਧੀਆ ਇਨਾਮ ਹੈ ਜਿਹੜਾ ਦੇ ਦਿੱਤਾ ਸਰਕਾਰ ਨੇ ਸਾਨੂੰ।
ਕਿੰਨਾ ਦੁੱਖ ਲੱਗਦਾ ਜੀ ਫਿਰ, ਆਪਾਂ ਤਾਂ ਕੋਵਿੱਡ ਦੇ ਸਮੇਂ ਆਪਣੀ ਜਾਨ ਹਥੇਲੀ ਤੇ ਧਰੀ ਹੈ ਜੀ ਤੇ ਪਰਿਵਾਰਾਂ ਤੋਂ ਵੀ ਦੂਰ ਰਹੇ ਆ ਜੀ, ਤੇ ਆਪਾਂ ਨੂੰ ਸਗੋਂ ਰੈਗੂਲਰ ਤਾਂ ਕੀ ਕਰਨਾ ਸੀ, ਸਗੋਂ ਆਪਾਂ ਨੂੰ ਧਰਨੇ ਲਈ ਮਜਬੂਰ ਕਰਤਾ ਜੀ। ਬਹੁਤ ਧੰਨਵਾਦ ਜੀ।
ਸ਼ੁਕਰੀਆ।